ਹੁਣ ਪਰ ਵੀ ਕਈ ਖੋਲਦੇ, ਠੀਕ ਆ। ਆਹ ਪਰ ਹੁੰਦੇ ਬਈ, ਠੀਕ ਆ। ਆਹ ਪਰ ਚੈੱਕ ਕਰੋ, ਪਤਲੇ ਪਰ ਆ ਕਬੂਤਰੀ ਦੇ, ਠੀਕ ਆ। ਇਹ ਉੜਦੀ ਜਮਾ ਉੱਚੀ ਵੀ ਆ, ਸਲੋ ਵੀ ਉੜਦੀ ਆ। ਛੇ ਸੱਤ ਸੱਤ ਵਜੇ ਦਾ ਟਾਈਮ ਇਹਨੇ ਬਾਈ ਘਰੇ ਕੀਤਾ ਹੋਇਆ ਫੁੱਲ ਗਰਮੀਆਂ ਦੇ ਵਿੱਚ, ਠੀਕ ਆ। ਇਹ ਮਾੜੀ ਥੋੜੀ ਆ, ਇਹ ਬਾਈ ਵਹਿਮ ਆ, ਜਿੰਨੇ ਪਾਈ ਜਾਂਦੇ ਪਾਈ ਜਾਂਦੇ ਆਪਾਂ ਜੋੜਾਂ ਦਾ ਕੀ ਆ। ਜਾਂ
ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ ਆਈ ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਜੋ ਬਾਬਿਓ, ਕਰਦੇ ਆ ਜੀ ਵੀਡੀਓ ਸ਼ੁਰੂ। ਵੀਡੀਓ ਸ਼ੁਰੂ ਚ ਬਾਈ ਬੱਚੇ ਬੁੱਚੇ ਕੱਢ ਲਏ ਆ, ਠੀਕ ਆ। ਤੇ ਹੁਣ ਰਹੀ ਗੱਲ ਬਾਈ ਉੱਪਰ ਆਪਾਂ ਖੁੱਡਾ ਖੱਡਾ ਸਾਫ਼ ਕਰਕੇ ਤੇ ਇੱਧਰ ਬੱਚੇ ਬੁੱਚ- ਕਬੂਤਰੀਆਂ ਜਾਂ ਵੱਡੇ ਨਾਰ ਉਹ ਜਿੱਦਾਂ ਵੀ ਕਰਨਾ ਹਨਾ, ਉੱਦਾਂ ਹੀ ਕਰ ਲਾਂਗੇ, ਠੀਕ ਆ। ਤੇ ਆਜੋ ਫਿਰ ਬਾਬਿਓ ਮਿਲਦੇ ਆ ਖੁੱਡਾ ਸਾਫ਼ ਕਰਕੇ ਆ, ਖੁੱਡਾ ਸਾਫ਼ ਕਰੀਏ ਪਹਿਲਾਂ। ਲਓ ਵੀ ਬਾਬਿਓ, ਆਹ ਕਬੂਤਰ ਕਬੂਤਰੀਆਂ ਛੱਡ ਦਿੱਤੀਆਂ ਮੈਂ ਬੱਚੇ ਬੁੱਚੇ ਹਨਾ, ਧੁੱਪ ਧੁੱਪ ਲੱਗ ਜਵੇ ਇਹਨਾਂ ਨੂੰ ਤੇ ਘੜੀ ਖੰਡ ਮੈਂ ਲੱਗੂਗੀ, ਫਿਰ ਜਾਣਾ ਹੁੰਦਾ ਤੇ ਕੰਮ ਨਾਲੇ ਫਿਰ ਬੀਜੀ ਬੂਜੀ ਹੋ ਜਾਂਦਾ, ਤੇ ਕਬੂਤਰ ਮੈਂ ਧੁੱਪ ਧੁੱਪ ਲੱਗ ਜੂਗੀ ਘੜੀ ਹਨਾ। ਤੇ ਜਿਹੜੀ ਆਪਣੀ ਉਹ ਗਈ ਕਬੂਤਰੀ ਉੜ ਕੇ ਹੁਣੇ, ਜਿਹੜਾ ਬੱਚਾ ਬੈਠਾ ਨਾ ਉੜ ਕੇ, ਇਹ ਉਹ ਖੜਾ ਜਾਂ ਆ ਆ ਚੁੰਝਾ ਖਾਂਦਾ ਇਧਰੋਂ ਸਿੱਧਾ ਹੀ ਬੈਠਾ ਸਟੇਟ ਹੀ ਆ, ਆਹ ਥੱਲੇ ਨੂੰ ਹੋ ਗਿਆ, ਆਹ ਵਾਲੀ ਆਹ ਹੋ ਗਈ ਉੜ ਕੇ। ਇਹ ਆਪਣੇ ਕੋਲ ਜਿਹੜੀ ਮੈਂ ਤੁਹਾਨੂੰ ਦੱਸਿਆ ਮੇਰੇ ਤੋਂ ਭੁੱਲ ਗਈ, ਮੈਨੂੰ ਪਤਾ ਨਹੀਂ ਯਾਰ ਕਿਹੜਾ ਬੱਚਾ, ਉਹ ਆਹ ਬੱਚਾ ਸੀ ਬਾਈ ਉਹ ਵਾਲਾ, ਠੀਕ ਆ। ਆ ਗਿਆ ਅੱਜ ਚੇਤੇ ਆਪਾਂ ਨੂੰ, ਰੱਤੇ ਕਬੂਤਰ ਦਾ ਵੱਡੇ ਦਾ ਜਿਹੜੇ ਪੱਠੀ ਸੀਗੀ ਉਹ ਇਹ ਸੀ। ਤਾਂ ਬੱਚੇ ਬੁੱਚੇ ਸਾਰੇ ਬੈਠੇ ਬੁੱਠੇ ਆ, ਧੁੱਪ ਧੁੱਪ ਸੇਕ ਲੈਣ ਤੇ ਫਿਰ ਇਹਨਾਂ ਨੂੰ ਲਾ ਲੂ ਕੇ ਦਾਣਾ ਪਾ ਕੇ ਡੱਕ ਜਾਂਗੇ। ਜਾਂ ਜਿਹੜਾ ਉਹ ਖੁੱਡਾ ਆ ਆਪਾਂ ਨਾ, ਉਹ 'ਚ ਜਿਹੜੇ ਵੱਡੇ ਕਬੂਤਰ ਆ ਉਹ ਆਪਾਂ ਚੱਕ ਲਿਆਉਣੇ ਆ, ਠੀਕ ਆ। ਉਹ ਚੱਕ ਕੇ ਮੇਰੇ ਹਿਸਾਬ ਨਾਲ ਉੱਧਰ ਜ਼ਿਆਦਾ ਕਬੂਤਰ ਉਹ ਪਾ ਦਿੰਦੇ ਇਹਦੇ ਵਿੱਚ, ਤੇ ਜਿਹੜੀਆਂ ਮਾਦੀਆਂ ਆ ਬਾਈ, ਠੀਕ ਆ, ਉਹ ਚੱਕ ਕੇ ਆਪਾਂ ਲੈ ਜਾਂਗੇ ਉਹ ਵਾਲੇ ਖੁੱਡੇ ਦੇ ਵਿੱਚ, ਉੱਧਰ ਪਾ ਦਾਂਗੇ। ਤੇ ਆਹ ਖੁੱਡਾ ਖੱਡਾ ਚੰਗੀ ਤਰ੍ਹਾਂ ਸਾਫ਼ ਕਰਦੇ ਆ। ਹਰਵਿੰਦਰ ਦੇਖਦੇ ਆ ਕਦੋਂ ਆਉਂਦਾ ਕਦੋਂ ਨਹੀਂ, ਤੇ ਇਹਨੂੰ ਚੰਗੀ ਤਰ੍ਹਾਂ ਕਰਕੇ ਨਾ ਵਿੱਚੋਂ ਜਾਲੀ ਜੁਲੀ ਜੀ ਕੱਢ ਕੇ ਸਫਾਈ ਕਰਕੇ ਇਹਦੇ 'ਚ ਦੇਖਦੇ ਥੱਲੇ ਤੇ ਮਿੱਟੀ ਫੇਰਾਂਗੇ। ਇਹਦਾ ਨਾ ਥੱਲੇ ਜਿਹੜਾ ਪੱਤ ਲੈਂਟਰ ਪਿਆ ਹੋਇਆ ਉਹ ਦਾਣੇ ਜਿਹੇ ਆ, ਮੈਨੂੰ ਪੱਤੀ ਫੇਰਨੀ ਬਹੁਤ ਔਖੀ ਹੁੰਦੀ ਹੈ ਨਾ, ਤਾਂ ਹੀ ਨਹੀਂ ਸਾਫ਼ ਕੀ ਕਰ ਹੋਇਆ। ਇਹ 'ਚ ਬੱਚੇ ਪਾਲਦੇ ਸੀ ਉਹਦੇ ਕਰਕੇ ਵੀ ਨਹੀਂ ਸਾਫ਼ ਕਰ ਹੋਇਆ ਸੀ, ਤੇ ਇੱਕ ਇੱਕ ਖੁੱਡੇ 'ਚ ਬੜਿਆ ਘੱਟ ਜਾਂਦਾ, ਇਸ ਕਰਕੇ ਇਹਨੂੰ ਕੱਢ ਕੇ ਇਹਦੇ ਵਿੱਚੋਂ ਅੰਦਰਾ ਚੰਗੀ ਤਰ੍ਹਾਂ ਬਾਈ ਸਾਫ਼ ਕਰਕੇ ਇੱਥੇ ਗੱਬੇ ਇੱਕ ਡੰਡਾ ਲਾ ਦਾਂਗੇ ਇੱਥੇ, ਠੀਕ ਆ। ਜਿਹੜੇ ਵੱਡੇ ਨਾਰ ਆ ਉਹ ਇਹਦੇ ਵਿੱਚ ਪਾ ਦਾਂਗੇ ਬਾਈ ਲਿਆ ਕੇ, ਠੀਕ ਆ। ਤੇ ਅਗਲੇ ਸਾਲ ਉਹ ਆਪਾਂ ਇੱਥੇ ਟੋਕਰੀਆਂ ਲਾ ਕੇ, ਜਾਂ ਹੁਣ ਵੀ ਜਿਹੜੀਆਂ ਆਪਾਂ ਗਰਮੀ ਲਈ ਦੂਜੇ ਗਰਮੀ ਦੇ ਜਿਹੜੇ ਆ ਮਾਰਚ ਮੂਰਚ ਅਪ੍ਰੈਲ 'ਚ ਜਿਹੜੇ ਬੱਚੇ ਛੱਡਣੇ ਆ ਆਪਾਂ, ਉਹ ਕਢਾਈ ਦੇ ਹਨਾ ਕਲੀਆਂ ਵਾਲੇ ਬੱਚੇ ਜ਼ੀਰੋ ਕਲੀ ਦੇ ਬਾਦੀ ਛੱਡਣੇ ਆ, ਉਹ ਵੀ ਹੋ ਸਕਦਾ ਆਪਾਂ ਜੋੜੇ ਇੱਥੇ ਲਾ ਦਾਂਗੇ। ਦੇਖਦੇ ਆ ਜਾਂ ਟੋਕਰੀਆਂ ਲਾਉਂਦੇ ਆ, ਕੋਈ ਨਾ ਕੋਈ ਕਰਦੇ ਆ, ਪਹਿਲਾਂ ਰੰਗ ਰੂੰਗ ਕਰਕੇ ਉਹਨੂੰ ਤਿਆਰ ਤਾਂ ਕਰੀਏ ਸਾਰੇ ਨੂੰ, ਸਾਰਾ ਖੁੱਡਾ ਪਹਿਲਾਂ ਤਿਆਰ ਕਰਦੇ ਆ ਤੇ ਫਿਰ ਇਹ 'ਚ ਕਰਾਂਗੇ ਬਾਕੀ ਦੀ ਕਾਰਵਾਈ ਹਨਾ। ਤੇ ਬਾਈ ਕਈ ਬਾਈਆਂ ਦੇ ਮੈਨੂੰ ਕਮੈਂਟ ਆਉਂਦੇ ਸੀ ਹਨਾ, ਬਾਈ ਯਾਰ ਪਰਾਂ ਬਾਰੇ ਸਮਝਾਓ, ਇਹ ਪੂਛ ਖੁੱਲੀ ਦਾ ਕੀ ਮਤਲਬ ਹੁੰਦਾ, ਜੋੜ ਬੰਦ ਦਾ ਜਾਂ ਜੋੜ ਦਾ, ਕਲੀਆਂ ਦਾ। ਬਾਈ ਅੱਜ ਇਸ ਟੌਪਿਕ ਤੇ ਗੱਲਾਂ ਬਾਤਾਂ ਕਰਾਂਗੇ ਆਪਾਂ, ਠੀਕ ਆ, ਵੀ ਜਿਹੜੇ ਕਬੂਤਰਾਂ ਦੀ ਪੂਛ ਖੁੱਲੀ ਹੁੰਦੀ, ਦੱਸਿਆ ਮੈਂ ਪਹਿਲਾਂ ਵੀ ਆ ਤੁਹਾਨੂੰ ਵੀਡੀਓ ਦੇ ਵਿੱਚ, ਠੀਕ ਆ। ਅੱਜ ਪ੍ਰੋਪਰਲੀ ਬਣਾਉਂਦੇ ਆਪਾਂ ਇਹ ਇਹੀ ਟੌਪਿਕ ਤੇ ਕਰਾਂਗੇ ਵੀ ਕਿਹੜੇ ਕਬੂਤਰ ਚੰਗੇ ਹੁੰਦੇ ਆ ਜਾਂ ਕਿਹੜੇ ਕਬੂਤਰ ਆਪਾਂ ਨੂੰ ਗਰਮੀ ਲਈ ਬਣਾਉਣੇ ਚਾਹੀਦੇ, ਕਿਹੜੇ ਕਬੂਤਰ ਸਰਦੀ ਲਈ ਹੋਣੇ ਚਾਹੀਦੇ ਆ, ਠੰਡੇ ਮੌਸਮ ਦਾ ਮਾਰਚ ਅਪ੍ਰੈਲ ਮਹੀਨੇ ਦੇ ਵਿੱਚ ਹਨਾ, ਮਈ ਮੂਈ ਤੱਕ ਜਿਹੜੇ ਡੋਣ ਵਾਲੇ ਉਹ ਕਿਹੜੇ ਕਬੂਤਰ ਹੁੰਦੇ ਆ, ਜੂਨ ਜੁਲਾਈ 'ਚ ਕਿਹੜੇ ਕਬੂਤਰ ਡੋਣ ਵਾਲੇ ਹੁੰਦੇ ਆ।
ਤਕਰੀਬਨ ਬਾਈ ਆਪਾਂ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਅੱਜ, ਠੀਕ ਹੈ। ਜੁੜੇ ਰਹੋ ਵੀਡੀਓ ਦੇ ਨਾਲ, ਵੀਡੀਓ ਬਹੁਤ ਆਪਾਂ ਵਧੀਆ ਤੇ ਤਰੀਕੇ ਨਾਲ ਬਣਾਵਾਂਗੇ ਜਿਹੜੀ ਤੁਹਾਨੂੰ ਫੁੱਲ ਸਮਝ ਆ ਜੇ, ਠੀਕ ਆ, ਵੀ ਕਿਹੜੀ ਚੀਜ਼ ਆਪਾਂ ਸਮਝਾਉਣੀ ਚਾਹੁੰਦੇ ਆ, ਜਿਹੜੀ ਤੁਸੀਂ ਪੁੱਛਦੇ ਸੀ ਉਹ ਸਮਝ ਜਾਓਗੇ, ਠੀਕ ਆ। ਵੀ ਜਿੱਦਾਂ ਹੁਣ ਖੁੱਲੀਆਂ ਪੂਛਾਂ ਵਾਲਿਆਂ ਦਾ ਕੀ ਮਤਲਬ ਹੁੰਦਾ, ਲੰਬੇ ਉੱਡਦੇ ਕਬੂਤਰ ਕਿੱਦਾਂ ਪਛਾਣੇ ਜਾਂਦੇ ਆ, ਜਾਂ ਕਬੂਤਰ ਭੱਜੇ ਨਾ, ਕਿਹੜੀਆਂ ਕਿਹੜੀਆਂ ਨਿਸ਼ਾਨੀਆਂ ਹੁੰਦੀਆਂ, ਜਾਂ ਕੀ ਕੀ ਦੇਖਣਾ ਪੈਂਦਾ, ਜੋੜਾਂ ਤੇ ਕੀ ਹੁੰਦਾ, ਜੋੜ ਬੰਦ ਦਾ ਜਾਂ ਖੁੱਲੇ ਦਾ ਕੀ ਮਤਲਬ ਹੁੰਦਾ, ਉਸ ਬਾਰੇ ਵੀ ਸਾਰੀ ਜਾਣਕਾਰੀ ਕਰਾਂਗੇ ਵੀ ਕਿਹੜੀ ਚੀਜ਼ ਜ਼ਰੂਰੀ ਹੋਣੀ ਚਾਹੀਦੀ ਹੈ ਜਾਂ ਕਿਹੜੀ ਦਾ ਉੱਦਾਂ ਹੀ ਬਸ ਅਫਵਾਹਾਂ ਹੀ ਆ, ਮਤਲਬ ਉੱਦਾਂ ਹੀ ਗੱਲਾਂ ਹੀ ਬਣਾਈਆਂ ਹਨਾ, ਵੀ ਉਹ ਚੀਜ਼ਾਂ ਨੂੰ ਇਗਨੋਰ ਹੀ ਕਰ ਦਿਓ, ਵੀ ਆਪਾਂ ਚੇਤੇ ਨਹੀਂ ਕਰਨੀਆਂ, ਜੋ ਮਰਜ਼ੀ ਕੋਈ ਕਹੀ ਜਾਵੇ, ਆਪਾਂ ਕਿਹੜੀਆਂ ਚੀਜ਼ਾਂ ਨਹੀਂ ਮੰਨਣੀਆਂ, ਕਿਹੜੀਆਂ ਚੀਜ਼ਾਂ ਕਰਨੀਆਂ ਹਨਾ। ਤੇ ਦੇਖਾਂਗੇ ਹੋਰ ਵੀ ਜੇ ਆਪਣੇ ਕੋਲ ਟਾਈਮ ਬਚਦਾ ਹੋਇਆ, ਕਿਹੜਾ ਦਾਣਾ ਪਾਉਣਾ, ਕਿੱਦਾਂ, ਕਿਹੜੇ ਸਮੇਂ 'ਚ ਕਿੱਦਾਂ, ਲੋ ਵਾਲੇ ਕਬੂਤਰ ਨੂੰ ਕਿੱਦਾਂ ਤਿਆਰ ਕਰਨਾ, ਦੂਸਰਾਂ ਵਾਲੇ ਕਬੂਤਰ ਨੂੰ ਕਿੱਦਾਂ ਤਿਆਰ ਕਰਨਾ। ਇਸ ਵੀਡੀਓ 'ਚ ਬਾਈ ਪੂਰਾ ਪਟਾਰਾ ਖੋਲ ਦਿਆਂਗੇ ਇਸ ਵੀਡੀਓ 'ਚ, ਠੀਕ ਆ। ਤੇ ਕੋਸ਼ਿਸ਼ ਕਰਾਂਗੇ ਸਾਰੀ ਗੱਲ ਤੁਹਾਨੂੰ ਸਮਝਾਈਏ ਜਿਹੜੀ ਤੁਹਾਨੂੰ ਸਮਝ ਆ ਜਾਵੇ। ਤੇ ਆਇਓ ਬਾਬਿਓ, ਫਿਰ ਮਿਲਦੇ ਆਂ। ਖੁੱਡਾ ਖੱਡਾ ਉਹ ਸਾਫ਼ ਕਰਨਾ ਮੈਂ ਕਰ ਹੀ ਲਵਾਂ ਪਹਿਲਾਂ, ਹਜੇ ਕੀਤਾ ਨਹੀਂ। ਲਓ ਜੀ ਬਾਬਿਓ, ਮਾਦੀਆਂ ਛੱਡੀਆਂ ਨੂੰ ਮੈਨੂੰ ਹੋ ਗਏ ਗਿਆਰਾਂ ਕੁ ਵੱਜ ਗਏ ਹਨਾ, ਦੋ ਕੁ ਘੰਟੇ ਹੋ ਗਏ ਇਹਨਾਂ ਨੂੰ ਛੱਡੇ ਛੁੱਡਿਆਂ ਨੂੰ। ਤੇ ਬੱਚੇ ਬੁੱਚੇ ਵਿੱਚ ਜਿਹੜੇ ਧੁੱਪ ਧੁੱਪ ਸੇਕਦੇ, ਇਹਨਾਂ ਨੂੰ ਹੁਣ ਮੈਂ ਡੱਕ ਜਾਵਾਂ। ਹੁਣ ਜਾਣਾ ਬਾਈ ਨਵੇਂ ਸ਼ਹਿਰ ਤੇ ਸਟੂਡੀਓ, ਤੁਹਾਨੂੰ ਪਤਾ ਜਾਈਦਾ ਦਸ ਪੰਦਰਾਂ ਦਿਨ ਲੱਗਣੇ ਆਪਾਂ ਨੂੰ, ਫਿਰ ਵਿਹਲੇ ਹੋ ਜਾਣਾ, ਕੋਈ ਚੱਕਰ ਨਹੀਂ। ਦੋ ਕੁ ਘੰਟੇ ਹੀ ਲੱਗਦੇ ਉੱਦਾਂ ਤੇ ਫਿਰ ਮੈਂ ਆ ਜਾਂਦਾ ਹੁੰਦਾ। ਤੇ ਇਹਨਾਂ ਨੂੰ ਡੱਕ ਜੀ, ਇੱਥੇ ਬਿੱਲੀ ਬੁੱਲੀ ਦਾ ਬਾਈ ਪਤਾ ਕੁੱਖ ਨਹੀਂ, ਠੀਕ ਹੈ, ਇੱਧਰੋਂ ਚੜ੍ਹ ਚੁੜ ਜਾਂਦੀ ਤੁਹਾਨੂੰ ਪਤਾ ਹੀ ਆ। ਤੇ ਹੁਣ ਤਾਂ ਚਾਰ ਪੰਜ ਬਿੱਲੀਆਂ ਹੋ ਗਈਆਂ ਬਾਈ, ਬਹੁਤ ਧਿਆਨ ਰੱਖਣਾ ਪੈਂਦਾ ਬਾਈ, ਠੀਕ ਆ। ਛਤਰੀਆਂ ਲਿਆਉਣੀਆਂ ਆ, ਕੱਪੜੇ ਹੋਰ ਬਣਾਉਣੇ ਆ, ਵਿੱਚੇ ਹੀ ਕੰਮ ਫਸਿਆ ਪਿਆ ਆ। ਹੁਣ ਪੰਜ ਸੱਤ ਦਿਨ ਦੀ ਗੇਮ ਆ, ਫਿਰ ਆਪਾਂ ਵਿਹਲੇ ਹੋ ਜਾਣਾ ਤੇ ਫਿਰ ਸ਼ਹਿਰ ਫਗਵਾੜੇ ਜਾਵਾਂਗੇ, ਉੱਥੋਂ ਬਾਈ ਛਤਰੀਆਂ ਲਿਆਉਣੀਆਂ ਆ, ਕੱਪੜੇ ਲਿਆਉਣੇ ਆ ਤੇ ਕੱਪੜਾ ਹੋਰ ਬਣਾਉਣਾ ਹਨਾ। ਤੇ ਇਹ ਵੀ ਕੱਪੜਾ ਮੈਂ ਤੁਹਾਨੂੰ ਕਹਿੰਦਾ ਸੀ ਵਧੀਆ ਬਾਈ, ਪਰ ਨਹੀਂ, ਇਹ ਛਿੱਜਣ ਜਿਹਾ ਲੱਗ ਪਿਆ ਕੱਪੜਾ, ਹੋਰ ਹਿਸਾਬ ਨਾਲ ਹੋ ਗਿਆ ਹਨਾ, ਧਾਗੇ ਜਿਹੇ ਕੱਢੀ ਜਾਂਦਾ। ਇਹ ਵੀ ਨਹੀਂ ਬਾਈ, ਹੋਰ ਕੱਪੜਾ ਦੇਖਦੇ ਆ, ਕੋਈ ਨਾ ਕੋਈ ਦਿਮਾਗ ਜਿਹਾ ਲਾਉਂਦੇ ਆ ਤੇ ਕੋਈ ਹੋਰ ਕੱਪੜਾ। ਮੈਂ ਜਿਹੜਾ ਕੱਪੜਾ ਕਿਹਾ ਸੀ ਬਾਈ, ਇਹ ਕੱਪੜਾ ਆਇਆ ਨਹੀਂ ਜਿਹੜਾ ਉਹਨੂੰ ਮੈਂ ਕਿਹਾ ਸੀ ਨਾ। ਤੇ ਜਿਹਦੇ ਆਪਾਂ ਜਿੱਦਾਂ ਜਾਂਦੇ ਆ, ਝੰਡੇ ਲੱਗੇ ਹੁੰਦੇ ਨਾ ਵੀ ਦੂਜਿਆਂ ਤੇ, ਮੇਰੇ ਖਿਆਲ ਨਾਲ ਸ਼ਿਵਜੀ ਮਹਾਰਾਜ ਦੇ ਜਾਂ ਕਿਸੇ ਦੇ ਵੀ ਲਾ ਲਓ, ਇਹਨਾਂ ਨੇ ਬਣਾਏ ਹੁੰਦੇ ਆ ਆ ਜਦੋਂ ਹੁਣ ਜਾਂਦੇ ਹੁੰਦੇ ਆ ਮਾਤਾ ਦੇ ਜਾਂ ਕਿਦਾ ਵੀ, ਉਹ ਝੰਡੇ ਜਿਹੜੇ ਬਾਈ ਹੁੰਦਾ ਨਾ ਕੱਪੜਾ ਕੋਈ ਵੀ ਰੰਗ 'ਚ, ਮੈਂ ਨਹੀਂ ਕਹਿੰਦਾ ਉਹੀ ਆਪਾਂ ਕੇਸਰੀ ਰੰਗ 'ਚ ਕਿਸੇ 'ਚ ਵੀ ਲੈਣਾ, ਕਿਸੇ ਵੀ ਰੰਗ 'ਚ ਕੱਪੜਾ ਲੈਣਾ, ਉਹ ਕੱਪੜਾ ਵਧੀਆ ਹੁੰਦਾ ਬਾਈ, ਉਹ ਖਰਾਬ ਨਹੀਂ ਹੁੰਦਾ ਜਮਾਂ ਹੀ। ਉਹ ਕੱਪੜੇ ਦੀ ਹੋਰ ਹੀ ਚੀਜ਼ ਆ, ਮਤਲਬ ਗਰੋ ਜਾਂ ਗਰੇਸ ਜਿਹਾ ਹੀ ਹੋਰ ਆ। ਇਹ ਕੱਪੜਾ ਉਹਨੇ ਆਪਾਂ ਨੂੰ ਡੁਪਲੀਕੇਟ ਦੇ ਦਿੱਤਾ। ਕੱਪੜਾ ਬਹੁਤ ਵਧੀਆ, ਇਹਦਾ ਰੰਗ ਨਹੀਂ ਫੇਡ ਹੋਇਆ ਮਾਸਾ ਵੀ, ਜਿੱਦਾਂ ਦਾ ਹੈ ਉੱਦਾਂ ਦਾ ਹੀ ਆ। ਮੇਰੀਆਂ ਨਾਲੇ ਚੌਵੀ ਘੰਟੇ ਬਾਈ ਲੱਗੀਆਂ ਰਹਿੰਦੀਆਂ ਛਤਰੀਆਂ, ਮੈਂ ਲਾਹੀਆਂ ਹੀ ਨਹੀਂ ਕਦੀ, ਆਹ ਵਾਲੀਆਂ ਤਿੰਨ ਛਤਰੀਆਂ ਨਾ, ਤੇ ਇਹ ਲਾਹੀਆਂ ਹੀ ਨਹੀਂ ਕਦੀ, ਪਰ ਫੇਰ ਵੀ ਰੰਗ ਨਹੀਂ ਉੜਿਆ। ਪਰ ਇਹ ਆ ਵੀ ਜਿਹੜੇ ਆ ਛਿੰਝੜੀਆਂ ਲੱਗ ਪਿਆ ਕੱਪੜਾ, ਧਾਗੇ 'ਚ ਕੱਢੀ ਜਾਂਦਾ ਨਾ, ਇਹ ਮਾੜਾ। ਲੋ ਬਾਬੇ, ਜਿਹੜੀ ਡੰਡੇ ਵਾਲੇ ਦੀ ਇੱਕ ਲਾਲ ਮੂੰਹ ਵਾਲੀ, ਦੋ ਲਾਲ ਮੂੰਹ ਵਾਲੀਆਂ ਸੀ ਨਾ, ਇੱਕ ਫਿੱਕੇ ਲਾਲ ਮੂੰਹ ਵਾਲੀ ਸੀ ਕਬੂਤਰੀ, ਉਹ ਬਾਈ ਮੇਰੇ ਤੋਂ ਇੱਥੋਂ ਡੱਕਣ ਲੱਗਿਆ ਨਿਕਲ ਗਈ, ਤੇ ਇੱਕ ਨਿਕਲ ਗਿਆ ਸੂਰਜ, ਦੋ ਨਿਕਲੇ ਹਨਾ। ਤੇ ਉਹ ਕਬੂਤਰੀ ਬਾਈ ਉੜੀ ਤੇ ਇੱਥੇ ਬਹਿ ਗਈ, ਬਹਿ ਕੇ ਦੁਬਾਰਾ ਉੱਡੀ ਆ ਤੇ ਆਹ ਫਿਰਦੀ ਜਮਾਂ ਬਾਈ, ਆਹ ਫਿਰਦੀ ਬਈ।
ਤੇ ਦੇਖੋ ਹੁਣ ਕੀ ਕਰਦੀ ਹੈ ਨਾ, ਨਿਕਲ ਤਾਂ ਗਈ ਆ। ਨਾਲੇ ਅੱਜ ਪਤਾ ਲੱਗ ਜੂ ਬਾਈ ਢਾਂਗੀ ਆਉਂਦੀ, ਜੇ ਤਾਂ ਢਾਂਗੀ ਆਉਂਦੀ ਇਹਨੂੰ ਦਸ ਕੁ ਦਿਨ ਨਾ ਬਿਠਾ ਕੇ ਢਾਂਗੀ ਤੇ, ਤਾਂ ਫੇਰ ਇਹਨੂੰ ਰੋਕ ਲਾਂਗੇ ਬਾਈ, ਇਹਨੂੰ ਬਾਜੀ ਛੱਡਾਂਗੇ ਕਬੂਤਰੀ ਨੂੰ ਆਪਾਂ, ਤੇ ਦੂਜੀ ਆਪਾਂ ਰੋਕ ਲਾਂਗੇ ਫਿਰ ਉਹ ਜਿਹੜੀ ਕਾਲੇ ਜਿਹੇ ਮੂੰਹ ਵਾਲੀ ਆ ਹਨਾ, ਉਹਨੂੰ ਰੋਕ ਲਾਂਗੇ, ਤੇ ਇਹ ਵਾਲੀ ਲਾਲ ਮੂੰਹ ਵਾਲੀ ਰੋਕ ਲਾਂਗੇ ਆਪਾਂ। ਇਹਦਾ ਜਮਾਂ ਹੀ ਬਾਈ ਤਾਂ ਜਾਈ ਜਾਂਦੀ ਆ, ਰੱਬ ਨੂੰ ਹੀ ਜਾਂਦੀਆਂ ਇਹ, ਜਾਂਦੇ ਹੀ ਬਾਈ ਤਾਂ ਨੂੰ ਬਹੁਤ ਆ ਹਨਾ। ਜੇ ਸਿੱਧੀ ਘਰ ਨੂੰ ਆਈ ਬਾਈ ਟਾਵਰ ਟੂਵਰ ਨੂੰ ਨਾ ਗਈ ਤੇ ਇਹਨੂੰ ਰੋਕ ਲੈਣਾ ਆਪਾਂ, ਨਹੀਂ ਤਾਂ ਫਿਰ ਸੋਰੀ ਫੇਰ ਛੱਡਾਂਗੇ, ਤੇ ਜੇ ਟਾਵਰ ਨੂੰ ਚੱਲ ਗਈ ਤਾਂ ਬਾਈ ਫੇਰ ਰੋਕ ਲਾਂਗੇ। ਲਓ ਜੀ ਬਾਬੇ, ਮੈਂ ਆ ਗਿਆ ਘਰੇ, ਠੀਕ ਆ, ਗਏ ਸੀਗੇ ਤੇ ਆ ਕੇ ਦੇਖਿਆ ਕਿ ਦੇਖਿਆ ਰੇ ਬਾਈ ਵਧਾਈਆਂ, ਠੀਕ ਆ। ਵਧਾਈਆਂ ਕਿਹੜੀਆਂ? ਜਿਹੜੀ ਆਪਾਂ ਕਹਿੰਦੇ ਨਸਲ ਨੂੰ ਚੱਲ ਪਾ ਲੈਂਦੇ ਹਨਾ, ਇਹ ਡੰਡੇ ਵਾਲੇ ਦੀ ਭੈਣ ਜਿਹੜੀ ਆਹ ਵਾਲੀ ਬਾਈ ਟਾਂਗੀ ਲੱਗ ਗਈ ਦੂਜੀ, ਠੀਕ ਆ। ਸਵੇਰ ਦੀ ਟਾਂਗੀ ਤੇ ਬੈਠੀ, ਘਰ ਦੇ ਕਹਿੰਦੇ ਪਿੱਛੋਂ ਭਾਬੀ ਹੁਣੀ ਉੱਤੇ ਆਏ ਹੋਣੇ ਆ, ਉਹ ਕਹਿੰਦੇ ਸਵੇਰ ਦੀ ਉਹ ਟਾਂਗੀ ਹੋਈ ਬੈਠੀਆਂ, ਇਹ ਉੱਤੇ ਹੀ ਬੈਠੇ ਆ ਦੋਨੇ ਹੀ, ਆਪਣਾ ਸੂਰਜ ਤੇ ਇਹ, ਇਹਦਾ ਮਤਲਬ ਵੀ ਇਹ ਲੱਗ ਗਈ ਬਾਈ, ਠੀਕ ਆ। ਤੇ ਇਹਨੂੰ ਹੁਣ ਡਾਵਾਂਗੇ ਬਾਈ, ਇੱਕ ਦੋ ਦਿਨ ਡਾ ਕੇ ਤੇ ਫਿਰ ਟਾਂਗੀ ਰੋਕ ਲਾਂਗੇ, ਫਿਰ ਪਤਾ ਲੱਗ ਗਿਆ ਵੀ ਹੁਣ ਇਹ ਲੱਗੀ ਆ।
ਹਾਂਜੀ ਬਾਬਿਓ, ਕੀ ਹਾਲ ਚਾਲ ਆ? ਲਓ ਬਾਬਿਓ, ਮੈਂ ਕਿਹਾ ਕਈ ਵੀਰਾਂ ਦੇ ਕਮੈਂਟਾਂ ਦੇ ਜਵਾਬ ਬਹੁਤ ਚਿਰ ਦੇ ਪਹਿਲਾਂ ਆਉਂਦੇ ਸੀ। ਆਪਾਂ ਸ਼ੁਰੂ ਪਹਿਲਾਂ ਵੀ ਮੈਂ ਦੱਸਿਆ ਵੀ ਆਪਾਂ ਆਹ ਟੌਪਿਕ ਛੇੜਾਂਗੇ ਹਨਾ, ਵੀ ਬਾਈ ਪਰਾਂ ਦੇ ਆ ਕੀ ਚੱਕਰ ਹੁੰਦਾ ਜੋੜਾਂ ਦਾ, ਜਾਂ ਫਿਰ ਖੁੱਲੀਆਂ ਪੂਛਾਂ ਬੰਦ ਪੂਛਾਂ ਵੀ ਕੀ ਚੰਗੇ ਹੁੰਦੇ ਜਾਂ ਪੂਛਾਂ ਵਾਲੇ ਉੱਡਦੇ ਨਹੀਂ ਜਾਂ ਕਿੱਦਾਂ ਵੀ ਹਨਾ। ਆਪਾਂ ਸਾਰੇ ਹੀ ਬਈ ਅੱਜ ਗੱਲਾਂ ਦੇ ਕਮੈਂਟਾਂ ਦੇ ਜਵਾਬ ਦੇਵਾਂਗੇ। Kabutar ਵੀ ਦਿਖਾਊਂਗਾ ਕਿਹੜਾ ਖੁੱਲੀ ਚੌੜੀ ਪੂਛ ਖੋਲ ਕੇ ਉੱਡਦੇ ਆ, ਬੰਦਾਂ ਵਾਲੇ ਕੀ ਇਹਨਾਂ ਦਾ ਫਰਕ ਹੁੰਦਾ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਮੈਂ ਦੱਸਦਾ ਬਾਈ, ਠੀਕ ਆ। ਹੁਣ ਆਪਣੇ ਕੋਲ ਬਾਈ ਆਹ ਕਬੂਤਰੀ ਆ ਇੱਕ, ਠੀਕ ਆ, ਕੱਲ ਵੀ ਦਿਖਾਈ ਸੀ ਆਪਾਂ ਜੋੜੇ ਲਾਉਣੀ ਜਿਹੜੀ ਹਨਾ ਬਾਈ, ਜਮਾ ਪੂਛ ਖੋਲ ਕੇ ਉੱਡਦੀ ਐ ਕਰਕੇ, ਠੀਕ ਆ। ਜਮਾ ਹੁਣ ਵੀ ਦੇਖ ਲਓ, ਠੀਕ ਆ, ਫੁੱਲ ਪੂਛ ਖੋਲਦੀ ਇਹ, ਐਦਾਂ ਕਰਕੇ ਉੱਡਦੀ ਇਹ। ਤੇ ਇਹਦਾ ਨਹੀਂ ਬਾਈ ਸੀਨ ਹੁੰਦਾ ਕਿ ਯਾਰ ਜਿਹੜੇ ਖੁੱਲੀਆਂ ਪੂਛਾਂ ਉੱਡਦੇ ਆ Kabutar ਉੱਡਦੇ ਨਹੀਂ ਜਾਂ ਬਹਿ ਜਾਂਦੇ ਆ ਚੀੜ ਨਹੀਂ, ਐਦਾਂ ਦਾ ਬਾਈ ਕੋਈ ਸੀਨ ਨਹੀਂ ਹੁੰਦਾ। ਹੁਣ ਆ ਛੇ ਛੇ ਸੱਤ ਸੱਤ ਵਜੇ ਦਾ ਟਾਈਮ ਇਹਨੇ ਬਾਈ ਘਰੇ ਕੀਤਾ ਹੋਇਆ ਫੁੱਲ ਗਰਮੀਆਂ ਦੇ ਵਿੱਚ, ਠੀਕ ਆ। ਇਹ ਮਾੜੀ ਥੋੜੀ ਆ, ਇਹ ਬਾਈ ਵਹਿਮ ਆ ਜਿੰਨੇ ਪਾਈ ਜਾਂਦੇ ਪਾਈ ਜਾਂਦੇ ਆਪਾਂ ਜੋੜਾਂ ਦਾ ਕੀ ਆ। ਜਾਂ ਹੁਣ ਆਹ ਕਬੂਤਰੀ ਬਾਈ ਉਂਗਲ ਪੈਂਦੀ ਜੋੜ ਦੇ ਵਿੱਚ, ਠੀਕ ਆ, ਫੁੱਲ ਉਂਗਲ, ਆਹ ਦੇਖੋ ਉਂਗਲ ਪੈ ਰਹੀ, ਜੋੜ ਆ ਜਿਹੜਾ ਜੋੜ ਖੁੱਲਾ ਹੁੰਦਾ ਨਾ ਆਪਣਾ ਹੱਡੀਆਂ ਵਾਲਾ, ਕਈ ਕਹਿੰਦੇ ਇਹਨੂੰ ਜੋੜ ਨੂੰ ਬਾਈ ਜ਼ੋਰ ਤਾਂ ਮਾਰਦੇ ਆ ਨਾ ਵੀ ਜੋੜ ਖੁੱਲੇ ਵਾਲੇ ਜੋ, ਇਦਾਂ ਦਾ ਬਾਈ ਕੋਈ ਸੀਨ ਨਹੀਂ। ਇਹ ਤਾਂ ਬਸ ਨਾ ਵੀ ਭੰਬੜ ਭੂਸੇ ਵਾਲਾ ਹੀ ਕੰਮ ਆ ਵੀ ਪਾਈ ਚਲੋ ਜਿੱਧਰ ਨੂੰ ਮਰਜ਼ੀ ਹਨਾ, ਗੱਲਾਂ ਹੀ ਆ ਬਾਕੀ ਬਣੀਆਂ। ਚਲੋ ਠੀਕ ਆ, ਹਰ ਇੱਕ ਦਾ ਆਪਣਾ ਆਪਣਾ ਤਜਰਬਾ, ਮੈਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦਾ ਬਾਈ ਜੋ ਵੀ ਆ ਹਨਾ, ਪਰ ਆਪਾਂ ਜੋ ਅੱਜ ਤੱਕ ਸਿੱਟਾ ਕੱਢਿਆ ਬਾਈ, ਆਪਾਂ ਨੂੰ ਕੋਈ ਸਿੱਟਾ ਨਹੀਂ ਇੱਥੋਂ ਨਿਕਲਿਆ ਕਿ ਜੋੜ ਖੁੱਲੇ ਵਾਲੇ ਨਹੀਂ ਉੱਡਦੇ ਜਾਂ ਬੰਦ ਵਾਲੇ ਨਹੀਂ ਉੱਡਦੇ। ਹਾਂ ਇੰਨਾ ਵੀ ਬਾਈ ਜਦੋਂ ਆਪਾਂ ਜੋੜੇ ਲਾਈਦੇ ਆ ਨਾ, ਉਦੋਂ ਜ਼ਰੂਰ ਲਾਈਦਾ ਵੀ ਚੱਲ ਜਿਹੜਾ ਖੁੱਲੇ ਜੋੜ ਵਾਲੀ ਮਾਦੀ ਆ ਤੇ ਬੰਦ ਜੋੜ ਵਾਲਾ ਨਰ ਲਾ ਦਈਦਾ, ਠੀਕ ਆ, ਤੇ ਉਸ ਹਿਸਾਬ ਨਾਲ ਬਣਾ ਲਈਦਾ। ਬਾਕੀ ਇਹ ਵੀ ਕੋਈ ਸੋਚ ਕੇ ਨਹੀਂ, ਉਦਾਂ ਹੀ ਮਤਲਬ ਸ਼ੁਰੂ ਤੋਂ ਜੋ ਆਪਾਂ ਚਲਾਈ ਆਉਂਦੇ ਆ ਜਾਂ ਸ਼ੁਰੂ ਤੋਂ ਲਾ ਲਓ ਵੀ ਜੋ ਵੀ ਦਿਮਾਗ ਟਿਕਿਆ ਸਾਡਾ ਜਿੱਥੇ ਕੁ, ਉਸ ਹਿਸਾਬ ਨਾਲ ਬਾਈ ਬੰਦ ਜੋੜ ਤੇ ਉਹ ਦੇਖੀ। ਬਾਕੀ ਬਾਈ ਦੇਖੋ ਪਰ ਵੀ ਕਈ ਖੋਲਦੇ, ਠੀਕ ਆ, ਆਹ ਪਰ ਹੁੰਦੇ ਬਾਈ, ਠੀਕ ਆ, ਆਹ ਪਰ ਚੈੱਕ ਕਰੋ, ਪਤਲੇ ਪਰ ਆ ਕਬੂਤਰੀ ਦੇ, ਠੀਕ ਆ। ਇਹ ਉੱਡਦੀ ਜਮਾ ਉੱਚੀ ਵੀ ਆ, ਸਲੋ ਵੀ ਉੱਡਦੀ ਆ, ਠੀਕ ਆ। ਐਦਾਂ ਦਾ ਕੋਈ ਸੀਨ ਨਹੀਂ ਕਿ ਪਰਾਂ ਵਾਲੇ ਵੀ ਪਤਲੇ ਪਰਾਂ ਵਾਲੇ ਸੌ ਪਰਸੈਂਟ ਬਾਈ ਵੀ ਤਿੱਖੇ ਹੀ ਉੱਡਦੇ ਆ ਜਾਂ ਤੇਜ਼ ਹੀ ਉੱਡਦੇ ਆ, ਨੀਵੇਂ ਹੀ ਉੱਡਦੇ, ਐਦਾਂ ਦਾ ਵੀ ਕੋਈ ਸੀਨ ਨਹੀਂ ਹੈਗਾ ਹਨਾ।
ਬਾਕੀ ਬਾਈ ਚੈੱਕ, ਸਭ ਤੋਂ ਮੇਨ ਜਿਹੜੀ ਚੰਗੇ ਕਬੂਤਰ ਦੀ ਪਛਾਣ ਹੁੰਦੀ ਆ ਨਾ, ਹੁਣ ਆਹ ਚੈੱਕ ਕਰੋ ਬਾਈ ਵਾਈਬ੍ਰੇਟ, ਪਤਾ ਨਹੀਂ ਹੁਣ ਕੈਮਰੇ 'ਚ ਪਤਾ ਲੱਗਦੀ ਕਿ ਨਹੀਂ। ਆਹ ਵਾਈਬ੍ਰੇਟ ਜਿੰਨੀ ਪਰਾਂ 'ਚ ਬਾਈ ਵਾਈਬ੍ਰੇਟ ਜੀ ਹੋਊਗੀ ਨਾ, ਦੇਖੋ ਕੰਬਦੇ ਹੋਣਗੇ ਪਰ, ਆਹ ਦੇਖੋ ਫੁੱਲ ਵਾਈਬ੍ਰੇਟ ਆ। ਹੁਣ ਮੈਨੂੰ ਇਹ ਨਹੀਂ ਪਤਾ ਕੈਮਰੇ 'ਚ ਪਤਾ ਲੱਗਦਾ ਕਿ ਨਹੀਂ, ਹੱਥ ਨਾਲ ਜਦੋਂ ਫੜਦੇ ਆ ਫੁੱਲ ਵਾਈਬ੍ਰੇਟ ਆ ਕਬੂਤਰ, ਪੂਰਾ ਜਾਨ 'ਚ ਆ, ਇੱਥੋਂ ਪਤਾ ਲੱਗਦਾ ਵੀ ਜਾਨ 'ਚ ਆ ਜਾਨਵਰ, ਠੀਕ ਆ। ਤੇ ਅੱਖ ਦੇ ਬਾਈ ਘੇਰੇ ਆ, ਅੱਖ ਦੇਖਣ ਦਾ ਕੀ ਹੁੰਦਾ ਮਤਲਬ ਵੀ ਅੱਖ ਕਿੱਦਾਂ ਦੇਖੀਏ ਜਾਂ ਕਿੱਦਾਂ ਹਨਾ ਵੀ ਕੀ ਅੱਖ ਬਾਈ ਆਹ ਚੈੱਕ ਕਰੋ, ਕੱਚੀਆਂ ਪੀਲੀਆਂ ਵਾਲੇ ਤਾਂ ਆਪਣੇ ਫੇਵਰੇਟ ਕਬੂਤਰ ਆ ਸ਼ੁਰੂ ਤੋਂ ਹੀ, ਠੀਕ ਆ। ਅੱਖਾਂ ਸਾਰੇ ਵਾਲੇ ਚੰਗੇ ਆ, ਉੜਦੇ ਸਾਰੇ ਹੀ ਆ, ਖੱਟੀਆਂ ਪੀਲੀਆਂ ਚਿੱਟੀਆਂ ਜੋ ਵੀ ਕਾਲੀਆਂ ਕੂਲੀਆਂ ਸਾਰੇ ਹੀ ਉੜਦੇ ਆ। ਬਾਕੀ ਯਾਰ ਹਰ ਇੱਕ ਬੰਦੇ ਦੀ ਆਪਣੀ ਆਪਣੀ ਹੁੰਦੀ ਵੀ ਇੱਕ ਮੈਨੂੰ ਪਸੰਦ ਆ ਇਹ ਚੀਜ਼, ਮੈਨੂੰ ਕੱਚੀ ਪੀਲੀ ਵਾਲੇ ਕਬੂਤਰ ਬਾਹਲੇ ਪਸੰਦ ਆ, ਠੀਕ ਆ। ਹੁਣ ਬਾਈ ਇਹ 'ਚ ਅੱਖ 'ਚ ਕੀ ਦੇਖਣਾ, ਜਿੱਦਾਂ ਹੁਣ ਆ ਕੱਚੀ ਪੀਲੀ ਅੱਖ ਆ ਨਾ, ਇਹਦੇ ਅੰਦਰ ਜਿਹੜਾ ਬਾਈ ਆ ਕਾਲਾ ਡੇਲਾ ਆਹ ਵਾਲਾ ਕਾਲਾ ਡੇਲਾ ਹੈਗਾ ਨਾ, ਉਹਦੇ ਆਲੇ ਦੁਆਲੇ ਜਿੰਨਾ ਗੋਲ ਘੇਰਾ ਕਾਲਾ ਗੂੜਾ ਹੋਊਗਾ ਬਾਈ, ਠੀਕ ਆ। ਤੇ ਅੱਖ ਦੇ ਉੱਪਰਲੇ ਬੰਨੇ ਵੀ ਇੱਕ ਕਾਲਾ ਘੇਰਾ ਹੁੰਦਾ, ਇਹ ਕਈ ਭੂਰੇ ਰੰਗ 'ਚ ਹੁੰਦਾ, ਕਾਲੇ 'ਚ ਹੁੰਦਾ ਬਾਈ। ਜਿਹਦੇ ਦੋ ਘੇਰੇ ਪੂਰੇ ਗੂੜੇ ਹੋਣਗੇ ਜਮਾਂ ਬਾਈ ਇੱਕ ਪਰਸੈਂਟ ਨਹੀਂ ਕਬੂਤਰ ਹਿਲਦੇ, ਠੀਕ ਆ। ਬਾਕੀ ਕੋਈ ਛੇੜਖਾਨੀ ਕਰੋਗੇ ਤਾਂ ਸਾਰੇ ਹਿੱਲ ਜਾਂਦੇ। ਇੱਥੇ ਪੰਜ ਪੰਜ ਬਾਜ਼ੀਆਂ ਜਿੱਤੇ ਵਾਲੇ ਵੀ ਜਿੱਤ ਜਾਂਦੇ, ਹਿੱਲ ਜਾਂਦੇ ਹਨਾ, ਵੀ ਚਾਰ ਚਾਰ ਪੰਜ ਪੰਜ ਬਾਜ਼ੀਆਂ ਜਿੱਤੇ ਹੁੰਦੇ ਉਹ ਵੀ ਕਬੂਤਰ ਹਿੱਲ ਜਾਂਦੇ। ਤੇ ਆਪਾਂ ਬਾਈ ਜਿੰਨੇ ਖੁਸ਼ਕ ਤੇ ਲਾਲ ਪੈਰ ਹੋਣ ਪੈਰ ਵੀ ਆਪਾਂ ਇਹ ਚੀਜ਼ਾਂ ਦੇਖੀ ਦੀਆਂ ਚੰਗੇ ਕਬੂਤਰ 'ਚ, ਠੀਕ ਆ। ਵੈਸੇ ਚਲੋ ਜਦੋਂ ਹੁਣ ਲਿਆਉਣਾ ਉਹ ਚੀਜ਼ਾਂ ਤਾਂ ਆਪਾਂ ਬਾਈ ਇਹ ਚੀਜ਼ਾਂ ਦੇਖ ਕੇ ਲਿਆਈਦਾ ਹਨਾ, ਜੇ ਕਿਸੇ ਕੋਲ ਲੈਣਾ ਪਹਿਲੀ ਗੱਲ ਤਾਂ ਆਪਾਂ ਲੈਂਦੇ ਨਹੀਂ। ਚਲੋ ਜਦੋਂ ਹੁਣ ਨਸਲ ਬਣ ਜਾਂਦੀ ਫਿਰ ਤਾਂ ਬਾਈ ਪਤਾ ਹੀ ਹੁੰਦਾ ਵੀ ਯਾਰ ਆਹ ਜੋੜਾ ਮੈਂ ਆਹ ਕਬੂਤਰੀ ਕਬੂਤਰ ਇੱਦਾਂ ਲਾ ਤੇ ਮੇਰੇ ਸੈੱਟ ਬਹਿ ਜਾਣੇ ਆ, ਤੇ ਕੁਛ ਦੇਖਣ ਦੀ ਲੋੜ ਹੀ ਨਹੀਂ ਪੈਂਦੀ ਜਮਾਂ, ਜੇ ਤੁਹਾਨੂੰ ਪਤਾ ਵੀ ਮੇਰੇ ਤੋਂ ਬਲੱਡ ਪਿਆ ਹਨਾ। ਚਲੋ ਜੇ ਨਵਾਂ ਲੈ ਕੇ ਆਉਣਾ ਕਿਸੇ ਕੋਲ ਤੇ ਬਾਈ ਆਹ ਜਿਹੜੀਆਂ ਤਿੰਨ ਕਲੀਆਂ ਹੁੰਦੀਆਂ ਨਾ ਬਾਈ, ਆਹ ਤਿੰਨ ਪਰ ਜਿਹੜੇ ਆਹ ਜਿਹੜਾ ਗਵਲਾ ਪਰ, ਆਹ ਵਾਲਾ ਤੀਜਾ ਪਰ ਹਨਾ, ਆਹ ਵਾਈਬ੍ਰੇਟ ਦੇਖੋ ਚੈੱਕ ਹੁੰਦੀ, ਆਹ ਦੇਖੋ ਵਾਈਬ੍ਰੇਟ, ਜਿਹਦੇ ਪੱਲਿਆਂ 'ਚ ਬਾਈ ਇੰਨੀ ਵਾਈਬ੍ਰੇਟ ਹੋਊਗੀ ਜਮਾਂ ਸਿਰੇ ਦੇ ਕਬੂਤਰ ਹੁੰਦੇ, ਜਾਨ 'ਚ, ਕਹਿਣ ਦਾ ਮਤਲਬ ਵੀ ਜਾਨ 'ਚ ਆ ਕਬੂਤਰ ਉਹ, ਠੀਕ ਆ। ਅੱਜ ਵੀ ਫਾਹੇ ਵੱਢੂ, ਮੈਨੂੰ ਇੰਨਾ ਪਤਾ ਵੀ ਅੱਜ ਵੀ ਤਿੰਨ ਚਾਰ ਵਾਰੀ ਆ ਕਬੂਤਰੀ ਡਾਲੀ ਹੈ ਨਾ, ਹੁਣ ਵੀ ਦਿਨ ਫਿਰੂਗੀ ਇਹ ਕਬੂਤਰੀ, ਠੀਕ ਆ। ਫੁੱਲ ਜਾਨ 'ਚ ਪਈ ਆ। ਜੋੜ ਦਾ ਕੋਈ ਮੈਟਰ ਨਹੀਂ ਕਰਦਾ ਬਾਈ, ਬੰਦ ਜੋੜ ਹੋਵੇ ਖੁੱਲਾ ਉਸ ਹਿਸਾਬ ਨਾਲ ਜੋੜ ਲਾ ਲਈਦਾ, ਜਿੱਦਾਂ ਮੈਂ ਤੁਹਾਨੂੰ ਦੱਸਿਆ ਨਾ, ਬੰਦ ਆ ਤੇ ਖੁੱਲੇ ਜੋੜ ਵਾਲੀ ਲਾ ਲਓ, ਖੁੱਲੇ ਜੋੜ ਵਾਲਾ ਤੇ ਬੰਦ ਵਾਲੀ ਲਾ ਲਓ ਨਾਲ, ਠੀਕ ਆ। ਤੇ ਘੇਰੇ ਬਾਈ ਆਹ ਘੇਰੇ ਚੈੱਕ ਕਰਨੇ ਆ, ਜਿੰਨੇ ਵੀ ਗੂੜੇ ਹੋਣਗੇ ਘੇਰੇ। ਕੱਚੀ ਪੀੜਾ ਕਬੂਤਰ ਤਾਂ ਬਾਈ ਜਮਾਂ ਛੱਡਿਆ ਨਾ ਕਰੋ ਜੇ ਆਪਣੇ ਖੁੱਡੇ ਤੇ ਬਣਦੇ ਨਾ। ਹੁਣ ਕਬੂਤਰੀ ਹੱਥ 'ਚ ਫੜੀ ਆ, ਵਾਈਬ੍ਰੇਟ ਚੈੱਕ ਕਰੋ ਕਬੂਤਰੀ ਦੀ ਫੁੱਲ, ਠੀਕ ਆ। ਇਹ ਚੀਜ਼ਾਂ ਕੈਮਰੇ 'ਚ ਤਾਂ ਨਹੀਂ ਆਉਣੀਆਂ, ਜੋ ਮੈਨੂੰ ਹੱਥ 'ਚ ਫੜ ਕੇ ਪਤਾ ਲੱਗਦਾ ਨਾ ਪੂਰੀ ਵਾਈਬ੍ਰੇਟ ਕਬੂਤਰੀ ਦੀ ਸਿਰਾ ਹੀ ਆ ਹਨਾ। ਹੁਣ ਤੁਹਾਨੂੰ ਬੰਦ ਵਾਲੀ ਵੀ ਦਿਖਾਉਣਾ ਮੈਂ, ਬੰਦ ਮੈਂ ਬੰਦ ਪੂਛਾਂ ਵਾਲੇ ਵੀ ਕਬੂਤਰ ਦਿਖਾ ਦਿੰਦਾ ਤੁਹਾਨੂੰ। ਆਹ ਪੱਠਾ ਆਪਣਾ ਬੜਲੇ ਵਾਲੀ ਦਾ, ਠੀਕ ਆ। ਇਹ ਬਾਈ ਜਮਾਂ ਇੱਦਾਂ ਪੂਛਾਂ ਬੰਦ ਕਰਕੇ ਉੱਡਦੇ, ਇੱਦਾਂ ਜਦੋਂ ਉੱਡਦੇ ਨਾ ਜਮਾਂ ਬੰਦ ਕਰਕੇ ਉੱਡਦੇ ਆ, ਠੀਕ ਆ। ਪੱਲੇ ਚਲੋ ਆਪਾਂ ਇਹਨਾਂ ਦੇ ਕੱਟੇ ਹੋਏ ਆ ਹਨਾ, ਮੈਂ ਤੁਹਾਨੂੰ ਹੁਣ ਕੀ ਚੌੜੇ ਪਰਾਂ ਵਾਲੇ ਆ ਕਬੂਤਰ, ਠੀਕ ਆ। ਤੇ ਜੋੜ ਇਹਨਾਂ ਕਬੂਤਰਾਂ ਦੇ ਵੀ ਜੋੜ ਬਾਈ ਖੁੱਲੇ ਆ, ਤੇ ਲੋਚ ਬਾਈ ਜਿੰਨਾ ਇਹ ਕਬੂਤਰ ਫਿਰਦੇ ਮੇਰੇ ਹਿਸਾਬ ਨਾਲ ਨਹੀਂ ਮੇਰੇ ਖੁੱਡੇ ਤੇ ਕੋਈ ਫਿਰਦਾ ਹੋਣਾ। ਆਹ ਵਾਲੀ ਨਸਲ ਜਿੰਨੀ ਲੋ ਦੇ ਵਿੱਚ ਫਿਰਦੀ ਆ, ਜਿੰਨੀ ਵੀ ਗਰਮੀ ਪਵੇ ਹਨਾ, ਸਿਰਾ ਕਰਾਉਂਦੇ ਆ। ਤੇ ਅੱਖ ਬਾਈ ਆਹ ਅੱਖ ਚੈੱਕ ਕਰ ਲਓ ਬੱਚੇ ਦੀ, ਝਾੜੇ ਝੂੜੇ ਪਿਆ ਬੱਚਾ। ਇਹ ਚਿੱਟੀ ਅੱਖ ਆ, ਘੇਰੇ ਉਦਾਂ ਹੀ ਸੇਮ ਉਹੀ ਚੀਜ਼ ਹਨਾ, ਕਾਲੇ ਘੇਰੇ, ਗੂੜੇ ਕਾਲੇ ਉੱਪਰਲਾ ਵੀ ਤੇ ਕਾਲੇ ਡਿੱਲੇ ਦੇ ਉਹ ਵੀ ਨਾਲ, ਆਪਾਂ ਇਹ ਚੀਜ਼ਾਂ ਦੇਖੀ ਦੀਆਂ, ਠੀਕ ਆ। ਬਾਕੀ ਪੂਛ ਦੇ ਜਿੰਨੇ ਪੂਛ ਤੋਂ ਹਟਵੇਂ ਪਰ ਹੋਣ, ਪੂਛ ਹਲਕੀ ਜੀ ਛੋਟੀ ਤੇ ਪਰ ਵੱਡੇ ਹੋਣ, ਕਬੂਤਰ ਬਾਲੇ ਚੰਗੇ, ਜੋ ਆਪਾਂ ਚੰਗੇ ਦੀ ਨਿਸ਼ਾਨੀ। ਬਾਕੀ ਉੜਦੇ ਸਾਰੇ ਹੀ ਆ ਬਈ, ਉੜਦੇ ਛੋਟੀਆਂ ਪੂਛਾਂ ਪੱਛਾਂ ਵੱਡੀਆਂ ਵਾਲੇ ਸਾਰੇ ਹੀ ਉੜਦੇ ਆ, ਜਿਹੜੀ ਨਸਲ ਆ ਉਹਨੇ ਉੱਡਣਾ ਹੀ ਆ ਜੋ ਵੀ ਆ। ਪਰ ਆਪਾਂ ਚਲੋ ਜੇ ਕਿਸੇ ਕੋਲ ਲੈਣਾ, ਆਪਾਂ ਕਿਹੜੀਆਂ ਚੀਜ਼ਾਂ ਆਪਾਂ ਦੇਖੀ ਦੀਆਂ ਯਾਰ, ਆਪਣੇ ਕੋਲ ਚੰਗੇ ਕਿਹੜੇ ਕਬੂਤਰ ਫਿਰਦੇ ਆ, ਉਹ ਤੁਹਾਨੂੰ ਮੈਂ ਜ਼ਰੂਰ ਦੱਸ ਦਿੰਦਾ, ਠੀਕ ਆ। ਜੋੜ ਬੰਦ ਖੁੱਲੇ ਦਾ ਕੋਈ ਸੀਨ ਨਹੀਂ, ਠੀਕ ਆ। ਉਦੋਂ ਬਾਅਦ ਜਿਹੜੇ ਪੂਛਾਂ ਬੰਦ ਕਰਕੇ ਕਬੂਤਰ ਉੱਡਦੇ ਆ ਬਾਈ, ਜਮਾ ਐਂ ਕਰਕੇ, ਉਹ ਬਾਈ ਤੁਸੀਂ ਸੌ ਪਰਸੈਂਟ ਦੇ ਲਿਓ ਕਬੂਤਰ ਲੰਬੇ ਉੱਡਣਗੇ ਤੇ ਚੱਲ ਕੇ ਉੱਡਣਗੇ, ਠੀਕ ਆ, ਝੁੰਡ 'ਚ ਨਹੀਂ ਰਲਦੇ। ਜਿਹੜੇ ਹੁੰਦੇ ਬਾਈ ਐਂ ਖੁੱਲੀਆਂ ਪੂਛਾਂ ਖੋਲ ਕੇ ਉੱਡਦੇ ਆ, ਉਹ ਜਮਾ ਬਾਈ ਇੱਕ ਥਾਂ ਤੇ ਮਤਲਬ ਗੋਲ ਘੇਰੀ ਦੇ ਹੋਣਗੇ, ਝੁੰਡ 'ਚ ਉੱਡਣਗੇ ਜ਼ਿਆਦਾ ਜ਼ਿਆਦਾ, ਕਬੂਤਰ ਦੇ ਪਿੱਛੇ ਲਾਈ ਲੱਗ ਹੁੰਦੇ ਆ। ਆਪਾਂ ਇਹ ਚੀਜ਼ਾਂ ਕਹਿ ਸਕਦੇ ਆ, ਹੁੰਦੀਆਂ ਆ ਤੇ ਹੈਗੀਆਂ ਵੀ ਆ ਬਾਈ, ਠੀਕ ਆ। ਉਦੋਂ ਬਾਅਦ ਸਿਰ, ਸਿਰ ਬਾਈ ਜਮਾ ਇਦਾਂ ਚਪਟਾ ਹੋਣਾ ਚਾਹੀਦਾ, ਠੀਕ ਆ, ਚਪਟਾ ਸਿਰ, ਅੱਖਾਂ ਜਿੰਨੀਆਂ ਬਾਹਰ ਹੋਣਗੀਆਂ ਓਨੇ ਬੈਸਟ ਆ। ਵੈਰੀ ਕੋ ਨਹੀਂ ਕਬੂਤਰ ਫੜ ਹੁੰਦਾ, ਤਿੱਖੇ ਹੁੰਦੇ ਕਬੂਤਰ ਉਹ, ਠੀਕ ਆ, ਵੈਰੀ ਬੁਰੀ ਤਰੀਕੇ 'ਚ ਨਹੀਂ। ਬਾਕੀ ਨਰ ਮਾਦੀਆਂ ਜੋ ਵੀ ਆ, ਜਿਹੜੀ ਹਿੱਕ ਆ ਨਾ ਇੱਥੋਂ ਕਬੂਤਰ ਦੀ, ਮੋਹਰਿਓਂ ਚੌੜਾ ਪਿੱਛੋਂ ਪਤਲਾ, ਚੰਗੇ ਕਬੂਤਰ ਦੀ ਨਿਸ਼ਾਨ ਆਪਾਂ ਜਿਹੜੀ ਆਪਾਂ ਦੇਖੀ ਦੀ ਆਪਣੀ ਬਰੀਡ, ਜਿੰਨੀ ਵੀ ਆਪਣੇ ਕੋਲ ਬਰੀਡ ਪਈ ਆ ਨਾ, ਆਪਾਂ ਜੋ ਵੀ ਉਹਨਾਂ ਦਾ ਦੇਖੀਦਾ ਬਾਈ, ਪਿੱਛੋਂ ਪਤਲਾ, ਠੀਕ ਆ, ਮੋਹਰਿਓਂ ਮੋਟੇ, ਆਹ ਚੀਜ਼ ਤੋਂ ਇਹ ਕਬੂਤਰ ਬਾਲੇ ਜਮਾਂ ਸਹੀ ਹੁੰਦੇ ਆ ਬਾਈ, ਠੀਕ ਆ। ਸਿਰ ਚਪਟਾ, ਅੱਖਾਂ ਬਾਹਰ ਨੂੰ, ਹਿੱਕਾਂ ਚੌੜੀਆਂ, ਪਿੱਛੋਂ ਸਲਿਮ ਜਿਹੇ ਹੋਣ, ਪਤਲੇ, ਠੀਕ ਆ, ਪੂਛ ਵਾਂਗੂ ਹੀ ਜਾਂਦੇ ਹੋਣ। ਇਹ ਚੀਜ਼ਾਂ ਬਾਈ ਬਾਲੀਆਂ ਖਰੀਆਂ ਹੁੰਦੀਆਂ ਤੇ ਇਹ ਨਿਸ਼ਾਨੀ ਹੁੰਦੀ ਚੰਗੇ ਕਬੂਤਰ ਦੀ, ਠੀਕ ਆ। ਤੇ ਬਾਕੀ ਤੁਹਾਨੂੰ ਮੈਂ ਹੁਣ ਕੈਮਰੇ ਨਾਲ ਉੱਦਾਂ ਦਿਖਾਉਣਾ ਕਬੂਤਰ ਜਿੰਨੇ ਵੀ ਪਏ ਆ ਵੀ ਕਿਹੜਾ ਚੀਜ਼। ਇੱਕ ਹੋਰ ਕਬੂਤਰੀ ਦਿਖਾਉਣਾ ਤੁਹਾਨੂੰ ਮੈਂ। ਆ ਆਪਣੀ ਬਾਈ ਬੜਲੇ ਵਾਲੀ ਦੀ ਜਿਹੜੀ ਮਾਂ ਆ, ਉਹਦੀ ਭੈਣ ਆ ਸਗੀ, ਬੜਲੇ ਵਾਲੀ ਦੀ ਮਾਂ ਦੀ ਭੈਣ ਆ, ਮਤਲਬ ਬੜਲੇ ਵਾਲੀ ਦੀ ਮਾਸੀ ਆ ਇਹ ਬੜਲੇ ਵਾਲੀ ਦੀ। ਇਹ ਵੀ ਕੱਚੀ ਪੀਲੀ ਵਾਲੀ। ਤਾਂ ਦੱਸਿਆ ਵੀ ਇਹਨਾਂ ਦਾ ਤਾਂ ਮੈਂ ਬਾਹਲਾ ਤਕੜਾ ਫੈਨ ਆ ਨਾ। ਪਰ ਚੈੱਕ ਕਰ ਲਓ, ਸੇਮ ਜਮਾ ਹੀ ਉਦਾਂ ਹੀ, ਤੀਜਾ ਪਰ ਉੱਚਾ, ਠੀਕ ਆ। ਹੁਣ ਕਈ ਪਰ ਪਰ ਆਪਾਂ ਇੰਨੇ ਕੁ ਖੋਲ ਕੇ ਦੇ ਦਿੰਦੇ ਆ ਕਬੂਤਰਾਂ ਦੇ ਬਈ, ਜਮਾ ਸਿਰੇ ਆ। ਆਹ ਦੇਖੋ, ਠੀਕ ਆ, ਇੰਨੇ ਖੋਲਦੇ ਆ, ਆਹ ਪਰਾਂ ਦੀ ਦੇਖ ਲਓ, ਵਾਈਬ੍ਰੇਟ ਫੁੱਲ ਕਬੂਤਰਾਂ ਜਾ ਬਾਈ, ਠੀਕ ਆ। ਤੇ ਸਿਰ ਬਾਈ ਆਹ ਚੀਜ਼ ਜਿੰਨੀ ਹੋਊਗੀ, ਅੱਖਾਂ ਬਾਹਰ ਦੇਖਦੇ ਹੋਣੇ ਆ ਨਾ, ਆਹ ਦੇਖੋ ਅੱਖਾਂ ਬਾਹਰ, ਸਿਰ ਚਪਟਾ ਬਾਈ, ਜਮਾ ਕਬੂਤਰ ਬਾਹਲੇ ਚੰਗੇ ਹੁੰਦੇ ਆ। ਆਹ ਵਾਲੇ ਹੈਗੇ ਛੋਟੇ ਛੋਟੇ ਆ ਬਈ, ਆਹ ਦੇਖ ਲਓ। ਕੋਈ ਕਹਿੰਦਾ ਵੱਡੇ ਕਬੂਤਰ ਉੱਡਦੇ ਆ ਜਾਂ ਕਿੱਦਾਂ ਵੀ, ਇਹ ਚੀਜ਼ਾਂ ਤੋਂ ਬਾਈ ਆਹ ਇੱਕ ਗਿੱਠ ਦਾ ਤੇ ਇਹਦਾ ਸਰੀਰ ਹੀ ਆ ਪੂਰਾ ਇੱਕ ਗਿੱਠ ਦਾ, ਤਾਂ ਇੰਨੀ ਕੁ ਧੌਣ ਵੱਜਦੀ ਮੂਹਰੇ, ਠੀਕ ਆ। ਗਿੱਠ ਗਿੱਠ ਦੇ ਕਬੂਤਰ ਆ, ਠੀਕ ਆ, ਗਿੱਠ ਤੋਂ ਮਾੜੇ ਜਿਹੇ ਚਾਰ ਉਂਗਲਾਂ ਵੱਧ ਹੋਣਗੀਆਂ ਧੌਣ ਧੂਣ ਪਾ ਕੇ।
ਤੇ ਜੇ ਆਪਾਂ ਬੋੜੀ ਮਿਣੀਏ ਤੇ ਇੱਕ ਗਿੱਠ ਦੀ ਪੂਰੀ ਬੋੜੀ ਆ ਬਾਈ, ਠੀਕ ਆ। ਆਹ Kabutar ਆ ਬਾਈ, ਤੇ ਆਹੇ ਕੁਛ ਦੇਖੀਦਾ ਆਪਾਂ ਚੰਗੇ ਕਬੂਤਰ 'ਚ ਜਾਂ ਜਿੱਦਾਂ ਵੀ ਲਾ ਲਓ ਹਨਾ। ਤੇ ਹੁੰਦੇ ਸਾਰੇ ਹੀ ਚੰਗੇ ਆ, ਜਿਹੜੇ ਆਪਾਂ ਨਸਲ ਦੇ ਵਿੱਚੋਂ ਕੋਈ ਵੇਲੇ ਵੱਡੇ ਵੀ ਕੱਢ ਜਾਂਦੇ ਆ ਕੁਛ ਵੀ, ਇਹ ਨਹੀਂ ਆਪਾਂ ਕਵਾਂਗੇ ਕਿ ਉਹ ਮਾੜੇ ਹੁੰਦੇ ਹਨਾ। Kabutar ਬਾਈ ਸਾਰੇ ਹੀ ਚੰਗੇ ਹੁੰਦੇ, ਨਸਲ ਹੋਵੇ ਬਸ, ਤੁਹਾਨੂੰ ਪਤਾ ਹੋਵੇ। ਆਹ ਜਮਾਂ ਬੰਦ ਜੋੜਦੀ ਆ ਬਾਈ, ਜਮਾਂ ਬੰਦ ਆ ਕਬੂਤਰੀ ਦਾ ਜੋੜ। ਇੰਨੇ ਕੁ ਚੀੜੇ ਆ ਬਾਈ Kabutar, ਮੈਂ ਕਹਿੰਦਾ ਇਹ ਆਹ ਜਿਹੜੀ ਨਸਲ ਆ ਨਾ ਬਾਈ, ਹਿੱਕ ਚੌੜੀ ਆਹ ਦੇਖੋ ਕਿੱਦਾਂ ਹਿੱਕ ਬਾਹਰ ਨੂੰ, ਪੱਲੇ ਦਾ ਬਾਹਰ ਆ ਨਾ। ਇਹ ਜਿਹੜੀ ਚੀਜ਼ ਹੁੰਦੀ ਆ ਬਾਈ, ਆਪਾਂ ਇਹਨਾਂ ਨੂੰ ਚੀੜੇ ਬਹੁਤ ਮੰਨੀਦਾ ਵੀ ਲੋ ਵਾਸਤੇ Kabutar ਆ ਇਹ, ਜਿੰਨੇ ਪਤਲੇ ਸਰੀਰ ਦੇ, ਠੀਕ ਆ। ਇਹ ਉਡਾਵੇ ਵੀ ਬਹੁਤ ਆ। ਹੁਣ ਕਈ ਬਾਈ ਕਹਿੰਦੇ ਯਾਰ ਘਰੇ ਉੱਡਣਾ ਨਹੀਂ ਚਾਹੀਦਾ ਘਰੇ, ਚਲੋ ਹਰ ਇੱਕ ਦੀ ਆਪਣਾ ਆਪਣਾ ਤਜਰਬਾ, ਕੋਈ ਕਿਸ ਹਿਸਾਬ ਨਾਲ ਉਡਾਉਂਦਾ, ਕੋਈ ਕਿਸ ਹਿਸਾਬ ਨਾਲ। ਹੁਣ ਮੇਰੇ ਕੋਲ ਦੋ ਤਿੰਨ ਨਸਲਾਂ ਬਾਈ, ਇੱਕ ਤਾਂ ਬਾਹਲੀਆਂ ਬਾਈ ਘਰੇ ਦੋ ਤਿੰਨ ਘੰਟੇ ਹੀ ਉੱਡਦੇ ਆ, ਠੀਕ ਆ, ਉਹ ਬਾਹਰ ਜਾ ਕੇ ਇੰਨਾ ਕੁ ਜ਼ੋਰ ਮਾਰਦੇ ਛੱਡ ਕੇ ਲਾ ਦੋ। ਹੁਣ ਜਿਹੜੇ ਆਹ Kabutar ਆ ਬਾਈ ਘਰੇ ਦਿਨ ਛਪਾਉਂਦੇ ਆ ਤੇ ਬਾਹਰ ਵੀ ਉੱਡਦੇ ਆ, ਬਾਹਰ ਜਿੱਤਦੇ ਵੀ ਆ, ਠੀਕ ਆ। ਆਹ ਚੈੱਕ ਕਰੋ। ਲਓ ਜੀ ਬਾਬਿਓ, ਆਹ ਆਪਣੇ ਕਬੂਤਰਾਂ ਦੇ ਬੱਚੇ ਕੱਢਤੇ, ਠੀਕ ਆ। ਇੱਕੋ ਹੀ ਬੱਚਾ ਸੀ, ਮਤਲਬ ਇੱਕ ਬੱਚਾ ਕੱਢ ਦਿੱਤਾ ਤੇ ਇਹਨੇ ਵੀ ਦੋਨੇ ਆਂਡੇ ਦੇ ਦਿੱਤੇ ਆ, ਠੀਕ ਆ। ਆਹ ਅੱਜ ਆਪਾਂ ਚੈੱਕ ਕਰਕੇ ਦੇਖਦੇ ਆ ਕੀ ਪ੍ਰੋਸੀਜਰ ਆ ਆਂਡੇ ਦਾ ਹਨਾ। ਤੇ ਇਹਨੇ ਵੀ ਬਾਈ ਦੇ ਦਿੱਤੇ ਆ, ਮੈਂ ਕਾਰਡ ਰੱਖਿਆ ਹੋਇਆ ਵੀ ਕਿੱਦਣ ਆਂਡੇ ਦਿੱਤੇ ਸੀ, ਇਹਦੇ ਚੈੱਕ ਕਰਨੇ ਆਪਾਂ ਹਨਾ। ਉਧਰੋਂ ਆਪਣਾ ਉਹ ਸ਼ਾਹ ਦੇ ਥੱਲੇ ਪਏ ਬਾਈ। ਆਹ ਬੜਲੇ ਵਾਲੀ ਦੇ ਖਾਨਾ ਮੈਂ ਕੱਲ ਨੂੰ ਸਾਫ਼ ਕਰਦਾ, ਕਿਉਂਕਿ ਬਹਿੰਦੇ ਇਹ ਸੁੱਕੇ ਥਾਈਆਂ ਉਹ ਸਾਈਡ ਤੇ ਜਾ ਕੇ ਪਰਾਂ ਤੇ ਇੱਧਰ ਬਿੱਠਾ ਬੁੱਠਾ ਕਰ ਜਾਂਦੇ। ਛੋਟੇ ਬੱਚੇ ਸੀ ਨਾ ਕੀਤੇ, ਮੈਂ ਛੇੜੇ ਨਹੀਂ ਬਾਈ। ਇਹ ਖਾਨਾ ਹੁਣ ਸਾਫ਼ ਕਰਕੇ ਇੱਕ ਆ ਮੈਂ ਕਹਿੰਦਾ ਇੱਕ ਝੋਲੀ ਪਲਾ ਕੇ ਫੇਰ ਹੀ ਖਾਨੇ ਖੂਨੇ ਚੰਗੀ ਤਰ੍ਹਾਂ ਸਾਫ਼ ਕੇ ਇਹਨਾਂ ਦੇ ਅੰਦਰ ਰੰਗ ਕਰਾਂਗੇ ਬਾਈ, ਠੀਕ ਆ। ਮੇਰੇ ਹਿਸਾਬ ਨਾਲ ਬਾਈ ਮੈਂ ਇੱਧਰੋਂ ਚੱਕ ਹੀ ਲੈਣੇ ਜੋੜਿਆਂ ਵਾਲੇ, ਇੱਧਰ ਰੱਖਣੇ ਨਹੀਂ ਜੋੜਿਆਂ ਵਾਲੇ, ਮੈਂ ਉੱਧਰ ਬਣਾਉਣਾ ਖੁੱਡਾ ਉਹ ਵਾਲਾ ਹੀ, ਠੀਕ ਆ। ਤੇ ਮੁਰਗੀਆਂ ਮਰਗੀਆਂ ਵੀ ਲਿਆਉਣੀਆਂ ਹੁਣ ਸਿਆਲ ਸਿਆਲ, ਪਹਿਲਾਂ ਉੱਧਰ ਮੁਰਗੀਆਂ ਰੱਖਾਂਗੇ, ਬਾਅਦ ਚੋਂ ਅਗਲੇ ਸਾਲ ਜਦੋਂ ਬੱਚੇ ਬੁੱਚੇ ਲੈਣੇ ਆ ਤਾਂ ਉਦੋਂ ਚੇਂਜ ਕਰ ਲਾਂਗੇ ਉਦੋਂ ਖੁੱਡਾ ਹਨਾ। ਹੁਣ ਫਿਲਹਾਲ ਉਹ 'ਚ ਮੈਂ ਮੁਰਗੀਆਂ ਰੱਖ ਦੇਣੀਆਂ ਬਾਈ ਲਿਆ ਕੇ ਆਪਾਂ ਆਂਡਿਆਂ ਉਂਡਿਆਂ ਨੂੰ ਘਰ ਵਾਸਤੇ। ਅੱਜ ਜਿਹੜੇ ਤੁਹਾਨੂੰ ਆਪਾਂ ਅੱਧੀ ਕੁ ਵੀਡੀਓ ਤਾਂ ਆਪਾਂ ਉਸ ਚੀਜ਼ ਦੀ ਬਣਾ ਲਈ ਹਨਾ ਵੀ ਕਬੂਤਰ ਦੀ ਪਰਖ ਕਿੱਦਾਂ ਹਨਾ। ਮੇਰੇ ਹਿਸਾਬ ਨਾਲ ਤੁਹਾਨੂੰ ਸਮਝ ਲੱਗ ਗਈ ਹੋਣੀ ਬਾਈ। ਚੱਲ ਫੇਰ ਜੇ ਵੀ ਨਾ ਤੁਹਾਨੂੰ ਸਮਝ ਲੱਗੀ ਜਾਂ ਕਿੱਦਾਂ ਵੀ, ਫੇਰ ਪ੍ਰੋਪਰ ਮੈਂ ਇੱਕ ਵੀਡੀਓ ਪੂਰੀ ਇਸ ਨੁਕਤੇ ਤੇ ਬਣਾਵਾਂਗੇ ਆਪਾਂ ਕਬੂਤਰ ਫੜ ਕੇ, ਹਰਵਿੰਦਰ ਹੋਊਗਾ ਤੇ ਉਦੋਂ ਕਲੀਅਰਲੀ ਤੁਹਾਨੂੰ ਜ਼ਿਆਦਾ ਵਧੀਆ ਤਰੀਕੇ ਨਾਲ ਮੈਂ ਦਿਖਾਊਂਗਾ ਹਨਾ। ਬਾਕੀ ਮੇਰੇ ਹਿਸਾਬ ਨਾਲ ਤੁਹਾਨੂੰ ਸਮਝ ਲੱਗ ਜਾਣੀ ਆ ਵੀ ਚੰਗੇ ਕਬੂਤਰ ਦੀ ਪਰਖ ਕਰਨੀ ਕਿੱਦਾਂ ਜਾਂ ਕਿੱਦਾਂ ਨਹੀਂ, ਕਿਸੇ ਤੋਂ ਲੈਣੀ ਆ ਹਨਾ। ਮੇਰੇ ਹਿਸਾਬ ਨਾਲ ਤਾਂ ਚੀਜ਼ ਤੁਹਾਨੂੰ ਸਮਝ ਲੱਗ ਗਈ ਹੋਣੀ। ਬਾਕੀ ਜੇ ਨਾ ਵੀ ਲੱਗੀ ਤਾਂ ਮੈਨੂੰ ਕਮੈਂਟ ਕਰਕੇ ਦੱਸਿਓ, ਫਿਰ ਆਪਾਂ ਇਸ ਚੀਜ਼ ਤੇ ਦੁਬਾਰਾ ਵੀਡੀਓ ਬਣਾਵਾਂਗੇ ਚੰਗੇ ਕਬੂਤਰ ਦੀ ਪਛਾਣੀ ਕਿੱਦਾਂ ਹਨਾ ਕਰਨੀ, ਪਛਾਣ ਕਿੱਦਾਂ ਨਹੀਂ। ਤੇ ਬਾਕੀ ਚੰਗਾ ਕਬੂਤਰ ਬਾਈ ਆਪ ਹੀ ਦੱਸ ਦਿੰਦਾ ਹੁੰਦਾ ਕਿ ਮੈਂ ਚੰਗਾ ਹੀ ਆ। ਆਹ ਚੈੱਕ ਕਰੋ ਹਨਾ, ਇਹਦੀ ਭੈਣ ਇਹਦੀ ਭੈਣ ਦਾ ਪੁੱਤ ਆ ਮੂਹਰੇ ਬੈਠਾ। ਕਬੂਤਰ ਆਪ ਹੀ ਦੱਸ ਦਿੰਦਾ ਹੁੰਦਾ ਕਿ ਮੈਂ ਚੰਗਾ ਹੈਗਾ ਜਾਂ ਨਹੀਂ ਹੈਗਾ, ਕਿ ਨਹੀਂ। ਬਹਿਣਾ ਉੱਠਣੀ ਹੋਏ ਪਤਾ ਲੱਗ ਜਾਂਦੀ ਕਬੂਤਰ ਦੀ। ਹਾਂਜੀ ਬਾਬਿਓ, ਕੀ ਹਾਲ ਚਾਲ ਆ? ਤੇ ਇੱਕ ਬਾਈ ਆਪਣਾ ਸਿੰਘ ਕਲੈਕਸ਼ਨ, ਤੇ ਬਾਈ ਕਹਿੰਦਾ ਯਾਰ ਕਿ ਲਾਲ ਕਿਲੇ ਤੇ ਛੱਬੀ ਜਨਵਰੀ ਨੂੰ ਤੇ ਹਰਵਿੰਦਰ ਕੋਲੋਂ ਝੰਡਾ ਚੜਾਵਾਂਗੇ। ਬਾਈ ਕੋਈ ਚੱਕਰ ਨਹੀਂ, ਚਾੜੂਗਾ ਇਹ।
ਜ਼ਰੂਰ ਆਵਾਂਗੇ।
ਇਹ ਚੜ ਜਾਂਦਾ ਬਾਈ, ਜਿੱਥੇ ਮਰਜ਼ੀ ਚੜਾ ਦਿਓ, ਦਰਖਤਾਂ ਦਰਖਤਾਂ ਦੇ ਖੰਭਿਆਂ ਖੁੰਭਿਆਂ ਤੇ। ਆਪਣਾ ਇੰਨੇ ਕੁ ਨੂੰ ਤਾਂ ਤੇਜ਼ ਆ ਬੰਦਾ ਇਹ। ਆਹ ਦੇਖ ਲਓ ਬਈ, ਬੰਦੇ ਦੀ ਡਿਮਾਂਡ ਵੀ ਆ, ਚੜ ਜਾਊਗਾ ਬਾਈ ਕਹਿੰਦਾ ਜਿੱਥੇ ਮਰਜ਼ੀ।
ਮੁੱਖ ਮਹਿਮਾਨ।
ਤੇ ਇੱਕ ਬਾਈ ਦਾ ਹੋਰ ਹਰਵਿੰਦਰ ਸਿੰਘ ਬਾਈ ਕਹਿੰਦਾ ਬਾਈ ਬੱਚੇ ਮਰੀ ਜਾਂਦੇ ਆ ਯਾਰ, ਕੋਈ ਹੱਲ ਦੱਸ ਦਿਓ ਨਾ ਇਹਨਾਂ ਬਾਰੇ ਵੀ।
ਤੇ ਬਾਈ ਯਾਰ ਜੇ ਬੱਚੇ ਮਰਦੇ ਆ ਨਾ, ਠੀਕ ਆ, ਜਾਂ ਕੁਛ ਵੀ ਆ ਬਾਈ, ਖੁੱਡੇ 'ਚ ਜਾਂ ਸਲਾਬਾ ਹੋਊਗਾ ਜਾਂ ਤੁਸੀਂ ਦਾਣਾ ਨਹੀਂ, ਠੰਡ ਹੋਊਗੀ ਖੁੱਡੇ ਦੇ ਵਿੱਚ, ਠੰਡਾ ਹੋਊਗਾ ਕੰਮ ਬਣਦਾ ਹਨਾ। ਧੁੱਪ ਧੁੱਪ ਛੋਟੇ ਬੱਚਿਆਂ ਨੂੰ ਲਵਾ ਦਿਆ ਕਰੋ ਕੱਢ ਕੇ, ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਛੋਟੇ ਜਦੋਂ ਮਾੜੇ ਮਾੜੇ ਪਰ ਆ ਗਏ ਨਾ, ਉਹਨਾਂ ਨੂੰ ਧੁੱਪ ਲਵਾਇਆ ਕਰੋ ਤੇ ਪੋਟਾ ਪੋਟਾ ਚੱਲਦਾ ਰਹਿੰਦਾ, ਠੀਕ ਆ। ਇੱਦਾਂ ਦਾ ਕੋਈ ਸੀਨ ਆਉਂਦਾ ਨਹੀਂ ਹੈਗਾ, ਠੀਕ ਆ। ਤੇ ਇੱਕ ਵੀਰਾ ਹੋਰ ਕਹਿੰਦਾ ਕਹਿੰਦਾ ਬਾਈ ਵੀਡੀਓ ਰੋਜ਼ ਬਣਾ ਕੇ ਬਣਾਇਆ ਕਰੋ ਹਨਾ ਵੀਰ ਜੀ। ਬਸ ਬਾਈ ਵੀਡੀਓ ਤਾਂ ਡੇਲੀ ਬਣਾਈ ਦੀ ਮੇਰੇ ਹਿਸਾਬ ਨਾਲ, ਕੋਈ ਇੱਕ ਅੱਧਾ ਨਾਗਾ ਪੈ ਜੇ ਤੇ ਮੈਂ ਉਹਦੇ ਲਈ ਹੱਥ ਜੋੜ ਕੇ ਸੋਰੀ ਆ, ਵੈਸੇ ਮੈਂ ਡੇਲੀ ਹੀ ਵੀਡੀਓ ਬਣਾਉਣਾ ਹੁੰਦਾ ਹਨਾ, ਇੱਦਾਂ ਦਾ ਕੋਈ ਹੁੰਦਾ ਨਹੀਂ ਹੈਗਾ। ਤੇ ਬਾਕੀ ਕਈ ਬਾਈਆਂ ਨੇ ਕਿਹਾ ਸੀ ਨਾ ਬਾਈ ਵੀ ਪਿਕਸਲ ਸਹੀ ਆ, ਵੀਡੀਓ ਵਧੀਆ ਚੱਲਦੀ ਆ, ਤੁਸੀਂ ਕੋਈ ਚੱਕਰ ਨਹੀਂ ਇੱਦਾਂ ਹੀ ਬਣਾਓ। ਕੋਈ ਚੱਕਰ ਨਹੀਂ ਬਾਈ, ਜੇ ਇੱਦਾਂ ਹੀ ਆ ਤਾਂ ਵੀਡੀਓ ਲੰਬੀਆਂ ਬਣਾਇਆ ਕਰਾਂਗੇ ਕੱਲ੍ਹ ਤੋਂ, ਠੀਕ ਆ। ਕੱਲ੍ਹ ਤੋਂ ਵੀਡੀਓ ਵਧੀਆ ਬਣਾਇਆ ਕਰਾਂਗੇ ਤੇ ਮਤਲਬ ਵੱਡੀ ਬਣਾਇਆ ਕਰਾਂਗੇ ਵਧੀਆ। ਤਾਂ ਆਪਾਂ ਰੋਜ਼ ਕੋਸ਼ਿਸ਼ ਕਰੀਦੀ ਆ ਕਿ ਵਧੀਆ ਹੀ ਬਣੇ ਹਨਾ, ਬਾਕੀ ਫਿਰ ਵੀ ਜੋ ਕਮੀ ਪੇਸ਼ੀ ਰਹਿ ਜਾਂਦੀ ਆ ਤੇ ਸੋਰੀ ਹਨਾ। ਬਾਕੀ ਕੋਈ ਚੱਕਰ ਨਹੀਂ, ਗਾਂਹ ਦੀ ਗਾਂਹ ਬਾਈ ਆਪਾਂ ਵਧੀਆ ਹੀ ਕਰਾਂਗੇ, ਠੀਕ ਆ। ਵੱਡੀ ਵੀਡੀਓ ਆਪਾਂ ਲੰਬੀ ਕਰਨੀ ਸ਼ੁਰੂ ਕਰ ਦਾਂਗੇ। ਤੇ ਬਾਈ ਕਬੂਤਰ ਜਿੰਦ ਜਾਨ, ਠੀਕ ਆ, ਬਾਈ ਕਹਿੰਦਾ ਮੱਖਣੀ ਦੇ ਸਕਦੇ। ਨਹੀਂ ਬਾਈ, ਮੈਂ ਪਹਿਲਾਂ ਸਮਝਾਇਆ ਆਹ ਦਿਨਾਂ ਦੇ ਵਿੱਚ ਮੱਖਣੀ ਦਾ ਕੀ ਰੋਲ ਕੀ ਆ, ਆਪਾਂ ਨੂੰ ਹਜੇ ਨਹੀਂ ਚਾਹੀਦੀ ਬਾਈ ਮੱਖਣੀ ਮੁੱਖਣੀ। ਮੱਖਣੀ ਸ਼ੁਰੂ ਕਰਾਂਗੇ ਆਪਾਂ ਬਾਜ਼ੀਆਂ ਦੇ ਵਿੱਚ, ਹਜੇ ਤੁਸੀਂ ਨੋਰਮਲ ਦਾਣਾ ਦੂਣਾ ਪਾਓ ਜਿੱਦਾਂ ਪਾਉਂਦੇ ਆ, ਠੀਕ ਆ। ਤੇ ਬਿੰਦਾ ਫਾਰਮ ਆ ਬਾਈ ਹਨਾ। ਤੇ ਨੋਵਾ ਮੋਕਸ ਜਿਹੜਾ ਹੈਗਾ ਆ ਬਾਈ, ਨੋਵਾ ਮੋਕਸ ਜਿਹੜੇ ਵੱਡੇ ਕਬੂਤਰ ਨੂੰ ਜੋੜੇ ਲਾਉਣ ਤੋਂ ਉਹਨਾਂ ਨੂੰ ਦੇ ਸਕਦੇ ਆ ਨਾ ਬਾਈ।
ਵੱਡੇ ਕਬੂਤਰ ਨੂੰ। ਹੂੰ।
ਜਿਹੜਾ ਨੋਵਾ ਮੋਕਸ ਕੈਪਸੂਲ ਆ ਨਾ, ਉਹਦਾ ਕੋਈ ਏਡਾ ਸੀਨ ਨਹੀਂ ਹੁੰਦਾ ਬਾਈ। ਉਹ ਜਿੱਦਾਂ ਮਤਲਬ ਥੱਲੇ ਵੇਟ ਵੂਟ ਨਹੀਂ ਨਾ ਬਣਦਾ, ਉਹਨਾਂ ਵਾਸਤੇ ਹੁੰਦਾ। ਕਈ ਬਾਈ ਹੋਰ ਵੀ ਇੰਸਟਾਗ੍ਰਾਮ 'ਤੇ ਕਈ ਤਰੀਕਿਆਂ ਤੋਂ ਪਾਈ ਜਾਂਦੇ, ਲੱਤਾਂ ਖੜ੍ਹ ਗਏ ਜਾਂ ਕੁਛ ਵੀ ਹੁੰਦਾ। ਚਲੋ ਵੈਸੇ ਤਾਕਤ ਤਾਂ ਵੀ ਆਪਾਂ ਵੀਹ ਪਰਸੈਂਟ ਕਹਿ ਸਕਦੇ ਤਾਕਤ ਦਾ, ਵੈਸੇ ਉਹ ਮਤਲਬ ਰੇਸ਼ਾ ਰੂਸ਼ਾ ਖਤਮ ਕਰ ਦਿੰਦਾ, ਜਿਹਨੂੰ ਰੇਸ਼ਾ ਨਹੀਂ ਹਟਦਾ ਜਾਂ ਕੁਛ ਵੀ ਇੱਦਾਂ ਦਾ ਸੀਨ ਹਨਾ, ਰੇਸ਼ੇ ਤੋਂ ਜ਼ਿਆਦਾ ਕੰਮ ਕਰਦਾ ਆ ਉਹ, ਉੱਦਾਂ ਉਹਦਾ ਕੋਈ ਜ਼ਿਆਦਾ ਕੋਈ ਕੰਮ ਹੈ ਨਹੀਂ ਹੈਗਾ ਹਨਾ। ਐਂਟੀਬਾਇਓਟਿਕ 'ਚ ਵੀ ਆਉਂਦਾ ਹਲਕਾ ਫੁਲਕਾ ਉਹ ਕੈਪਸੂਲ, ਠੀਕ ਆ। ਤੇ ਬਾਈ ਕਹਿੰਦਾ ਸੀਗਾ ਵੀ ਇੱਕ ਬਾਈ ਦਾ ਆਇਆ ਸੀ ਮਨਪ੍ਰੀਤ ਬਾਈ ਹਨਾ ਗੋਸਲਾ, ਤੇ ਕਹਿੰਦਾ ਬਾਈ ਕਹਿੰਦਾ ਵੀ ਬਾਜਰਾ ਜਿਹੜਾ ਆ ਵੀ ਧੋ ਕੇ ਪਾ ਸਕਦੇ। ਬਾਈ ਦੇਖੋ ਵੱਡੇ ਜਾਨਵਰਾਂ ਨੂੰ ਜਿੱਦਾਂ ਮਰਜ਼ੀ ਪਾਓ, ਕੋਈ ਕੋਈ ਚੱਕਰ ਨਹੀਂ ਇੱਦਾਂ ਦਾ, ਠੀਕ ਆ। ਪਰ ਜਿਹੜੇ ਆਪਣੇ ਡਾਵੇ ਕਬੂਤਰ ਆ ਨਾ, ਉਹਨਾਂ ਨੂੰ ਇੱਦਾਂ ਦੀਆਂ ਗਰਮ ਚੀਜ਼ਾਂ ਨਾ ਪਾਓ। ਗਰਮੀਆਂ ਨੂੰ ਕਬੂਤਰ ਬਾ ਪਾਣੀ ਨੂੰ ਬਹੁਤ ਜਾਊਗਾ ਬਾਜ਼ੀਆਂ 'ਤੇ, ਠੀਕ ਆ, ਪਾਣੀ ਨੂੰ ਜਾਂਦੇ ਜ਼ਿਆਦਾ ਕਬੂਤਰ, ਠੀਕ ਆ। ਤੇ ਜਿਹੜੀ ਬਾਈ ਵੀ ਆ ਗਈ ਆ very one very one instruction ਦੀ ਪਿਕ ਅਗਲੀ ਵੀਡੀਓ 'ਚ ਪਾ ਦਿਓ ਇੱਕ ਬਾਈ।
ਵੀਰ ਜੀ, ਵੇਰੀਅਸ very one very one ਇੰਜੈਕਸ਼ਨ ਦੀ।
ਜਿਹੜਾ ਵੈਰੀ ਵਨ ਦਾ ਇੰਜੈਕਸ਼ਨ ਆ ਨਾ, ਉਹ ਬਾਈ ਤੁਸੀਂ ਉੱਦਾਂ ਹੀ ਨੋਰਮਲ ਮੈਡੀਕਲ ਤੋਂ ਵੀ ਪੁੱਛੋਗੇ, ਤੁਹਾਨੂੰ ਇਹ ਕੈਪਸੂਲ ਦੂਜਾ ਟੀਕਾ ਇੰਜੈਕਸ਼ਨ ਮਿਲ ਜਾਣਾ। ਤੇ ਇਹਦੇ ਬਾਈ ਤਿੰਨ ਟੱਕ ਇਹਦੇ ਤੇ ਤਿੰਨ ਟੱਕ ਟੈਰਾਮਾਈਸਿਨ ਦੇ ਟੀਕੇ ਦੇ ਮਿਕਸ ਕਰਕੇ ਲਾ ਦਿਓ, ਉਹਨਾਂ ਵੀ ਜਮਾਂ ਬਾਈ ਸੈੱਟ ਹੋ ਜਾਂਦੇ ਕਬੂਤਰ, ਠੀਕ ਆ, ਜੇ ਘੁੰਮਣੀ ਘਾਮਣੀ 'ਚ ਪਏ ਹੁੰਦੇ ਹਨਾ। ਤੇ ਜਿਹੜੇ ਬਾਈ ਕੱਚੇ ਕੁੱਚੇ ਆਂਡੇ ਲਾਉਂਦੀਆਂ ਜਾਂ ਕਿੱਦਾਂ ਵੀ ਆ, ਉਹ ਬਾਈ ਮੈਂ ਦੱਸੀ ਦਵਾਈ ਜਿਹੜੀ ਉਹੋ ਹੀ ਤੁਸੀਂ ਦੇ ਲਓ, ਉਹਦੇ ਨਾਲ ਹੀ ਬਾਈ ਜਿਹੜੇ ਕੱਚੇ ਕੁੱਚੇ ਮਤਲਬ ਆਂਡੇ ਉਂਡੇ ਲਾਉਂਦੀਆਂ ਉਹ ਜਮਾਂ ਸੈੱਟ ਹੋ ਜਾਣਗੇ, ਠੀਕ ਆ।
ਤੇ ਜਿਹੜਾ ਬਾਈ ਇੱਕ ਸੰਦੀਪ ਹੀਰ ਆ ਬਾਈ ਹਨਾ, ਉਹਨੇ ਬਾਈ ਨੇ ਕਿਹਾ ਸੀਗਾ ਕਿ ਬਾਈ ਜਿਹੜਾ ਰੰਗ ਰੁੰਗ ਤੁਸੀਂ ਕਬੂਤਰਾਂ ਦੇ ਲਾਉਂਦੇ ਆ, ਉਹ ਬਣਿਆ ਬਣਾਇਆ ਲਿਆਉਂਦੇ ਆ ਜਾਂ ਬਣਾਉਣਾ ਕਿੱਦਾਂ? ਬਾਈ ਜਿਹੜੇ ਚੁੰਨੀਆਂ ਰੰਗ ਕਰਦੇ ਆ ਨਾ, ਚੁੰਨੀਆਂ ਰੰਗਣ ਵਾਲਾ ਜਿਹੜਾ ਵਧੀਆ ਰੰਗ ਹੁੰਦਾ, ਉੜਦਾ ਨਹੀਂ ਹੁੰਦਾ, ਪੱਕਾ ਰੰਗ ਲੈ ਲਿਓ ਚੁੰਨੀਆਂ ਵਾਲਿਆਂ ਕੋਲ, ਜਿਹੜੇ ਚੁੰਨੀਆਂ ਰੰਗ ਦੇ ਆ, ਉਹ ਲਿਆ ਕੇ ਬਾਈ ਕਾਲਾ ਰੰਗ ਦੀ ਬਾਈ ਚੜ੍ਹਦਾ ਉਹ ਵਾਲਾ, ਕਾਲਾ ਨਾ ਲਿਓ, ਬਾਕੀ ਲਾਲ ਹਰਾ ਜਿਹੜਾ ਵੀ ਤੁਸੀਂ ਲੈਣਾ ਲਾਉਂਦੇ ਆ, ਚਾਹੁੰਦੇ ਆ ਨਾ ਲਾਉਣਾ, ਉਹ ਲਿਆ ਕੇ ਬਾਈ ਥਿਨਰ ਦੇ ਵਿੱਚ ਪਾ ਕੇ ਉਹ ਲਾ ਸਕਦੇ ਆ, ਤੇ ਸਪਿਲਟ ਦੇ ਵਿੱਚ ਵੀ ਪਾ ਸਕਦੇ ਆ ਤਾਂ ਥਿਨਰ ਦੇ ਵਿੱਚ ਵੀ ਪਾ ਸਕਦੇ ਆ, ਠੀਕ ਆ। ਤੇ ਉਹਦੇ ਨਾਲ ਲੱਥਦਾ ਨਹੀਂ ਹੈਗਾ। ਬਾਕੀ ਪਤਲਾ ਰੱਖ ਕੇ ਰੰਗ ਥੋੜ੍ਹਾ ਜਿਹਾ ਪਾਉਣਾ, ਥਿਨਰ ਜ਼ਿਆਦਾ ਲੈਣਾ, ਇਹ ਨਾ ਕਰਿਓ ਕਿ ਰੰਗ ਜ਼ਿਆਦਾ ਪਾ ਕੇ ਗੂੜਾ ਕਰ ਦਈਏ। ਰੰਗ ਥੋੜ੍ਹਾ, ਥਿਨਰ ਜ਼ਿਆਦਾ, ਤੇ ਰੰਗ ਪਤਲਾ ਪਤਲਾ ਲੱਗੂਗਾ, ਉਨਾ ਹੀ ਫਿੱਕਾ, ਜਿੰਨਾ ਰੰਗ ਫਿੱਕਾ ਹੋਊਗਾ ਉਨਾ ਹੀ ਗੂੜਾ ਹੋ ਜਾਂਦਾ, ਠੀਕ ਆ। ਤੇ ਬਾਕੀ ਇੱਕ ਬਾਈ ਕਹਿੰਦਾ ਬਾਈ ਕਬੂਤਰ ਘੁੰਮਦੇ ਗੁੜਕਦੇ ਕਟਕਦੇ ਨਹੀਂ ਜਾਂ ਕੀ ਚੱਕਰ ਆ? ਬਾਈ ਉਹਨਾਂ ਨੂੰ ਬਾਜਰਾ ਬੂਜਰਾ ਪਾਉਣਾ ਸ਼ੁਰੂ ਕਰ ਲਓ ਜਿਹੜੇ ਨਹੀਂ ਗੁੜਕਦੇ, ਧੋ ਕੇ ਪਾਉਣਾ ਧੋ ਕੇ ਪਾ ਲਓ, ਚੰਗੀ ਤਰ੍ਹਾਂ ਮਲ ਕੇ ਪਾਉਣਾ, ਜਿਹੜੀ ਕੰਡ ਜੀ ਲੱਹ ਜੇ ਤਾਂ ਵੀ ਪਾ ਸਕਦੇ ਵੱਡੇ ਕਬੂਤਰਾਂ ਨੂੰ, ਠੀਕ ਆ। ਤੇ ਬਾਕੀ ਬਾਈ ਹੈ ਨਾ, ਜਿਹੜੇ ਬਾਈ ਦਾ ਇੱਕ ਦਾ ਹੋਰ ਕਮੈਂਟ ਆਇਆ ਸੀਗਾ ਬਾਈ, ਤੇ ਜੀਤਾ ਜੱਟ ਬਾਈ ਕਹਿੰਦਾ ਸੀ ਬਾਈ ਵੀ ਜਿਹੜਾ ਹੈਗਾ ਕਬੂਤਰਾਂ ਦੀ ਬੰਦ ਪੂਛ ਜਾਂ ਖੁੱਲੀ ਖੁੱਲੀ ਪੂਛ ਪਾਛ ਦਾ ਕੋਈ ਚੱਕਰ ਹੁੰਦਾ, ਬਾਈ ਉਹ ਤੁਹਾਨੂੰ ਦੱਸ ਹੀ ਦਿੱਤਾ ਪਿੱਛੇ, ਵੀਡੀਓ ਤੁਸੀਂ ਦੇਖ ਲਈ ਆ, ਉਹ 'ਚ ਤੁਹਾਨੂੰ ਆਪਣਾ ਕਮੈਂਟ ਦਾ ਜਵਾਬ ਮਿਲ ਜਾਣਾ, ਠੀਕ ਆ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ, ਕਹਿੰਦਾ ਵੀ ਬਈ ਬੱਚੇ ਸੁੱਕੀ ਜਾਂਦੇ ਆ, ਬੱਚੇ ਬਣਦੇ ਨਹੀਂ। ਬਾਈ ਜੇ ਤਾਂ ਕਲੀ ਕੁਲੀ ਸਿੱਟ ਗਏ ਬੱਚੇ, ਫਿਰ ਤਾਂ ਉਹਨਾਂ ਨੂੰ ਮਲੱਪਾ ਦੀ ਲਾ ਲਓ, ਜੇ ਛੋਟੇ ਆ ਫਿਰ ਉਹਨਾਂ ਨੂੰ ਹਲਕੀਆਂ ਦੋ ਤਿੰਨ ਬੂੰਦਾਂ ਟੈਰਾਂ ਦੂਜੇ ਹਾਈ ਟੈਕ ਦੀਆਂ ਬਾਈ ਦੋ ਤਿੰਨ ਬੂੰਦਾਂ ਦੇ ਲਿਓ। ਉਸ ਤੋਂ ਬਾਅਦ ਪਾਵਰ ਜੈਲ ਤੇ ਟੈਟਰਾਸਾਈਕਲਿਨ ਜਿਹੜਾ ਪਾਊਡਰ ਹੁੰਦਾ ਥੋੜ੍ਹਾ ਥੋੜ੍ਹਾ ਉਹ ਦੇਈ ਚਲੋ, ਠੀਕ ਆ। ਉਹਨਾਂ ਜਮਾਂ ਬਾਈ ਸੈੱਟ ਹੋ ਜਾਣਗੇ, ਬੱਚੇ ਬਣਨੇ ਵੀ ਸ਼ੁਰੂ ਹੋ ਜਾਣਗੇ, ਹਨਾ। ਤੇ ਹੋਰ ਬਾਈ ਆਹ ਹੀ ਇੱਕ ਅੱਖਾਂ ਤੋਂ ਬਾਈ ਬਾਈ ਅੱਖਾਂ ਤੋਂ ਬਹੁਤ ਪਾਈਆਂ ਹੋਈਆਂ, ਇੰਸਟਾਗ੍ਰਾਮ ਤੇ ਵੀ ਪਾਈ ਹੋਈ ਆ, ਠੀਕ ਆ। ਬਾਕੀ ਅਗਲੀ ਵੀਡੀਓ 'ਚ ਮੈਂ ਤੁਹਾਨੂੰ ਦੱਸ ਵੀ ਦਊਂਗਾ ਕਿਹੜਾ ਡਰੋਪ ਮੇਰੇ ਕੋਲ ਹੈ ਨਹੀਂ, ਮੈਂ ਲਿਆ ਕੇ ਉਹ ਡਰੋਪ ਵੀ ਦਿਖਾ ਦੂੰਗਾ ਤੁਹਾਨੂੰ। ਤੇ ਜੇ ਮੈਨੂੰ ਇੱਦਾਂ ਹੀ YouTube ਤੋਂ ਮਿਲ ਗਈ, ਪਰ ਮੈਨੂੰ ਹੁਣ ਨਾਂ ਨਹੀਂ ਚੇਤੇ ਆਉਣਾ ਉਹਦਾ, ਹਨਾ। ਤੇ ਜੇ ਚੇਤੇ ਆ ਗਿਆ ਤਾਂ ਮੈਂ ਦੇਖ ਕੇ ਇੱਥੇ ਪਾ ਵੀ ਦਊਂਗਾ, ਡਿਸਪਲੇ 'ਤੇ ਲਾ ਦੂੰਗਾ ਫੋਟੋ। ਜੇ ਨਾ ਮਿਲਿਆ ਤਾਂ ਫਿਰ ਤੁਹਾਨੂੰ ਮੈਂ ਲਿਆ ਕੇ ਉਹ ਦਿਖਾ ਦਾਂਗਾ, ਠੀਕ ਆ। ਬਾਕੀ ਆਹੀ ਕਮੈਂਟ ਸੀ ਬਾਈ, ਜੇ ਕੋਈ ਕਮੈਂਟ ਫਿਰ ਵੀ ਰਹਿ ਗਿਆ ਤੇ ਸੋਰੀ ਉਹਦੇ ਲਈ, ਤੇ ਅਗਲੀ ਵੀਡੀਓ ਦੇ ਵਿੱਚ ਮੈਂ ਬਾਕੀ ਜਿਹੜੇ ਕਮੈਂਟ ਰਹਿ ਗਏ ਉਹਨਾਂ ਦਾ ਜਵਾਬ ਦੇ ਦਾਂਗੇ, ਵੀਡੀਓ ਵੱਡੀ ਹੋ ਜਾਣੀ, ਹਨਾ। ਤੇ ਬਾਕੀ ਠੀਕ ਆ ਬਾਈ, ਆਪਣਾ ਆਪਣਾ ਸਾਰੇ ਭਰਾ ਧਿਆਨ ਰੱਖਿਓ ਤੇ ਮਿਲਦੇ ਆ ਬਾਈ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ, ਤੇ ਛੱਬੀ ਜਨਵਰੀ ਨੂੰ ਬਾਈ ਇਹਨੂੰ ਜਰੂਰ ਆਪਾਂ ਝੰਡੇ ਤੇ ਚਾੜਾਂਗੇ।
ਪਰ ਮੁੱਖ ਮਹਿਮਾਨ ਬਣ ਕੇ।